ਚਾਚੀ ਜੇ ਪਤਾ ਲੈਣ ਵੀ ਆਈ ਹੋਏਗੀ ਤੇ ਰਿਸ਼ਤਾ ਵੀ ਉਹ ਕਰਾਉਣ ਡਈ ਆ। ਕੋਈ ਗੱਲ ਨਹੀਂ, ਹੁਣ ਜੇ ਆਉਂਦੀ ਆ ਨਾ ਤਾਂ ਉਹਨੂੰ ਆਵਾਜ਼ ਮਾਰ ਲਓ ਚਾਹ ਦੇ ਬਹਾਨੇ। ਉਹਦੇ ਕੋਲ ਭੇਤ ਲਓ ਸਾਰਾ ਵੀ ਕਿੱਥੇ ਹੋਣ ਡਿਆ ਰਿਸ਼ਤਾ, ਕਿਹੜਾ ਪਿੰਡ ਆ, ਕਿਹੜਾ ਨਹੀਂ।
ਠੀਕ ਆ। ਪਿੰਡ ਕਿਹੜਾ ਵਾ ਮੁੰਡੇ ਦਾ? ਮੈਨੂੰ ਦੱਸਿਆ ਹੀ ਮਾੜਾ ਜਿਹਾ ਸੰਦੀਪ ਨੇ, ਮੈਨੂੰ ਚੇਤਾ ਹੀ ਭੁੱਲ ਗਿਆ।
ਵਰਿਆ।
ਲੈ ਵਰਿਆਈ ਆ, ਵਰਿਆਈ ਤੇ ਪਿੰਦਰ ਦੇ ਨਾਨਕੇ ਨੇ ਉੱਥੇ। ਇੰਨਾ ਚੰਗਾ ਹੋ ਗਿਆ ਜਿਹੜਾ ਸਿੰਮੀ ਮੈਨੂੰ ਦੱਸ ਗਈ ਸੀ। ਆਹੋ, ਨਹੀਂ ਤਾਂ ਪਤਾ ਹੀ ਨਹੀਂ ਸੀ ਲੱਗਣਾ, ਅਸੀਂ ਅੰਦਰ ਹੀ ਵੜੀਆਂ ਰਹਿਣਾ ਸੀ। ਚੱਲ ਹੁਣ ਮੈਂ ਪਿੰਦਰ ਨੂੰ ਨਾਲ ਲੈਣੀ ਆ ਤੇ ਪਹੁੰਚਣੀ ਆ ਉੱਥੇ।
ਤਾਈ ਜੀ, ਤੁਸੀਂ ਰਿਸ਼ਤਾ ਕਿੱਥੇ ਦੇ ਆ ਕਰਨ?
ਹਾਂਜੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ।
ਕਿਉਂ, ਕੀ ਗੱਲ, ਚੰਗਾ ਨਹੀਂ ਆ?
ਗੱਲ ਕੀ ਹੋਣੀ ਆ, ਪਤਾ ਨਾ ਮਾਂ ਪਿਓ ਤੇ ਕੁੜੀ ਦਾ ਸਿਰ ਤੇ ਹੈ ਨਹੀਂ ਆ।
ਹੂੰ। ਅੱਛਾ।
ਤੇ ਰਹਿੰਦੀ ਆ ਆਪਣੀ ਭੈਣ ਕੋਲ।
ਅੱਛਾ।
ਤੇ ਭੈਣ ਨੇ ਤੁਹਾਨੂੰ ਪਤਾ ਵਾ ਕਿੰਨੀ ਕੁ ਜਾਚ ਸਿਖਾਉਣੀ ਆ ਕੰਮ ਕਰਦੀ।
ਜੇ ਹੁਣ ਲੱਖ ਦੇ ਦਿੱਤਾ ਨਾ, ਉਹਨਾਂ ਨੂੰ ਲਾਲਚ ਪੈ ਜਾਣਾ ਵਾ। ਸਵੇਰੇ ਇੱਕੋ ਵਾਰੀ ਮੈਂ ਫੋਨ ਚੁੱਕਿਆ ਉਹਦਾ ਤੇ ਆਂਦਾ ਵੀ ਰੁਪਈਆ ਲੱਖ ਦੇ, ਨਹੀਂ ਤੇ ਸੋਚ ਲੈ ਤੇਰਾ ਕੀ ਬਣਨਾ।
ਆਹ ਤੇ ਚੰਗਾ ਹੋਇਆ ਮੈਨੂੰ ਦੱਸਤਾ ਰੁਪਿੰਦਰ ਨੇ, ਮੈਂ ਤੇ ਇਹੋ ਜਿਹੀ ਨੂੰਹ ਲਿਆ ਕੇ ਤੇ ਸਰੀਕੇ ਦੀਆਂ ਗੱਲਾਂ ਸੁਣ ਸੁਣ ਕੇ ਹੀ ਮਰ ਜਾਣਾ ਸੀ, ਮੇਰਾ ਤੇ ਜੀਣਾ ਹਰਾਮ ਹੋ ਜਾਣਾ ਸੀ। ਹੁਣੇ ਦੱਸਨੀ ਬਲਜੀਤ ਨੂੰ ਫੋਨ ਕਰਕੇ ਵੀ ਮੇਰੇ ਵੱਲੋਂ ਨਾ ਹੀ ਉਹ ਰਿਸ਼ਤੇ ਦੀ, ਇਹੋ ਜਿਹਾ ਰਿਸ਼ਤਾ ਮੈਨੂੰ ਨਹੀਂ ਚਾਹੀਦਾ।
ਇਹ ਤੇ ਪੱਕੀ ਨਾ ਸੰਦੀਪ ਦੀ ਮਾਸੀ ਦੀ ਕੁੜੀ ਆ। ਕੋਈ ਗੱਲ ਨਹੀਂ, ਮੈਂ ਜਾਨੀ ਆ ਚਾਚੀ ਵੱਲ, ਚਾਚੀ ਨੂੰ ਕਹਿੰਨੀ ਆ ਵੀ ਚਾਹ ਦੇ ਬਹਾਨੇ ਇਹਨੂੰ ਖੜੋ, ਜਦੋਂ ਆਉਂਦੀ ਆ ਨਾ ਵਾਪਸ, ਚਾਹ ਦੇ ਬਹਾਨੇ ਖੜੋ, ਇਹਦੇ ਕੋਲ ਸਾਰਾ ਭੇਤ ਲਓ ਵੀ ਇਹ ਕਿੱਧਰ ਆਈ ਆ ਤੇ ਕੀ ਕਰਦਾ ਮੁੰਡਾ ਕੀ ਨਹੀਂ, ਫੇਰ ਪਤਾ ਲੱਗਣਾ ਵਾ। ਜਾਨੀ ਆ ਚਾਚੀ ਨੂੰ ਮੈਂ ਦੱਸਣੀ ਆ।
ਹਲੋ ਸੰਦੀਪ।
ਲੈ ਪ੍ਰਾਹੁਣੇ ਆ ਗਏ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਬਹਿ ਜਾਓ ਤੁਸੀਂ।
ਭਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ। ਬਹੁ
ਹਾਂਜੀ।
ਭਈ ਸੱਟ ਕਿੱਦਾਂ ਲੱਗ ਗਈ ਜੀ?
ਦੀਦੀ।
ਸੱਟ ਕਿੱਦਾਂ ਲੱਗਣੀ ਸੀ?
ਸੱਟ ਕਿੱਦਾਂ ਲੱਗਣੀ ਸੀ? ਇਹ ਤੇ ਗਏ ਸੀ ਕੰਮ ਤੇ ਚੰਗੇ ਭਲੇ।
ਅੱਛਾ।
ਸਾਡੀ ਤੇ ਕਿਸੇ ਨਾਲ ਦੁਸ਼ਮਣੀ ਵੀ ਨਹੀਂ ਹੈਗੀ ਤੇ ਪਤਾ ਨਹੀਂ ਲੱਗਾ ਕਿ ਉਹ ਮੁੰਡੇ ਕੌਣ ਸੀ।
ਹੂੰ।
ਉਹਦਾ ਪਤਾ ਲਾਉਣ ਡੇ ਆ, ਲੱਗ ਜਾਣਾ ਪਤਾ ਛੇਤੀ।
ਚਲੋ ਕੋਈ ਨਹੀਂ, ਇੰਨਾ ਕਿ ਜਾਨ ਬਚ ਗਈ। ਜ਼ਿਆਦਾ ਸੱਟ ਪੇਟ ਨਹੀਂ ਲਾਗੇ ਹੈਗੇ, ਇੰਨਾ ਸ਼ੁਕਰ ਜਾਨ ਬਚ ਗਈ, ਇੰਨਾ ਸ਼ੁਕਰ ਕਰੋ ਤੁਸੀਂ ਪਰਮਾਤਮਾ ਦਾ।
ਹਾਂਜੀ, ਇਹ ਤੇ ਗੱਲ ਹੈਗੀ ਆ।
ਉਹ ਤੇ ਮਾਲਕ ਆ ਗਿਆ ਮੇਰਾ ਉੱਤੇ, ਉਹਨਾਂ ਨੇ ਮਾਰ ਹੀ ਜਾਣਾ ਸੀ। ਜਿੱਦਾਂ ਮੇਰੇ ਸਿਰ 'ਚ ਮਾਰਤਾ ਉਹਨਾਂ ਨੇ ਕੁਛ, ਮੈਨੂੰ ਕੀ ਪਤਾ ਲੱਗਣਾ ਬਾਅਦ 'ਚ ਕੀ ਕਰਨਾ ਕੀ ਨਹੀਂ।
ਚਲੋ ਵੀ ਚੰਗਾ ਵਿਚਾਰਾ ਜਿਹੜਾ ਘਰ ਛੱਡ ਗਿਆ ਵਾ, ਮੌਕੇ ਤੇ ਉਹਨੇ ਵੇਖ ਲਿਆ ਵਾ ਤੇ ਚਲ ਬਚਾਅ ਹੋ ਗਿਆ ਵਾ।
ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਨੇ ਵਿਚਾਰਿਆਂ ਨੇ ਦਵਾਈ ਦਵਾਈ ਆ।
ਜੇ ਤੁਸੀਂ ਇੱਥੇ ਉਡੀਕਦੀਆਂ ਰਹਿਣਾ ਸੀ।
ਅਸੀਂ ਤੇ ਉਡੀਕਣ ਡੇ ਸੀ ਕਿ ਹਜੇ ਤੱਕ ਆਏ ਨਹੀਂ ਆ। ਉਹ ਤੇ ਜਦੋਂ ਲੈ ਕੇ ਆਏ ਇਹਨਾਂ ਨੂੰ ਫਿਰ ਪਤਾ ਲੱਗਾ ਸਾਨੂੰ।
ਚਲੋ ਤੁਸੀਂ ਥਾਣੇ ਰਿਪੋਰਟ ਰਿਪਾਰਟ ਕਰਾਉਣੀ ਸੀ, ਸ਼ਾਇਦ ਪਤਾ ਲੱਗ ਜਾਂਦਾ ਕਿ ਕੌਣ ਹੈ ਕੌਣ ਨਹੀਂ।
ਦੀਦੀ, ਤੁਹਾਨੂੰ ਤੇ ਪਤਾ ਵਾ ਇੰਨੇ ਜੋਗੇ ਤੇ ਅਸੀਂ ਹੈ ਨਹੀਂ ਆ ਕਿ ਰਿਪੋਰਟ ਲਿਖਾਈਏ। ਉੱਦਾਂ ਇਹਨਾਂ ਦੇ ਮਾਲਕ ਡੇ ਪਤਾ ਕਰਨ, ਉਹਨਾਂ ਨੇ ਸਭ ਕੁਝ ਕਰ ਦੇਣਾ ਵਾ। ਉਹ ਸਗੋਂ ਸਾਨੂੰ ਕਹਿਣ ਡੇ ਸੀ ਤੁਸੀਂ ਬੇਫਿਕਰੇ ਹੋ ਜਾਓ।
ਚਲੋ ਫਿਰ ਵੀ ਚੰਗੇ ਆ, ਨਹੀਂ ਤੇ ਅੱਜ ਕੱਲ ਕੌਣ ਕਿਸੇ ਦਾ ਇੰਨਾ ਸੋਚਦਾ ਵਾ।
ਹਾਂਜੀ, ਇਹ ਤੇ ਗੱਲ ਹੈਗੀ ਆ।
ਹੋਰ ਤੁਸੀਂ ਸੁਣਾਓ, ਠੀਕ ਠਾਕ ਸਾਰੇ?
ਸਭ ਵਧੀਆ ਜੇ, ਠੀਕ ਠਾਕ ਆ।
ਹੋਰ ਦੀਦੀ, ਨਿਆਣੇ ਠੀਕ ਠਾਕ ਹੀ ਗਏ ਸਕੂਲ?
ਹਾਂਜੀ, ਠੀਕ ਠਾਕ ਹੀ, ਸਕੂਲ ਗਏ ਸੀ।
ਅੱਛਾ ਅੱਛਾ, ਚਲੋ ਵਧੀਆ ਵਾ।
ਹਾਂਜੀ। ਤੇ ਸੰਦੀਪ, ਤੁਸੀਂ ਫਿਰ ਦੱਸਿਆ ਹੀ ਨਹੀਂ, ਜਵਾਬ ਦਿੱਤਾ ਹੀ ਨਹੀਂ ਮੈਨੂੰ ਰਿਸ਼ਤੇ ਵੱਲੋਂ, ਮੈਨੂੰ ਲੱਗਿਆ ਹਰੇ ਤੁਸੀਂ ਕਰਨਾ ਹੀ ਨਹੀਂ ਹੈ।
ਨਹੀਂ ਨਹੀਂ ਦੀਦੀ, ਇਹਨਾਂ ਦੇ ਸੱਟ ਲੱਗ ਗਈ, ਉਹਦਾ ਕਰਕੇ ਫਿਰ ਅਸੀਂ ਜਵਾਬ ਦਿੱਤਾ ਹੀ ਨਹੀਂ ਕੋਈ ਵੀ, ਤੇ ਸਾਡੇ ਵੱਲੋਂ ਹਾਂ ਹੀ ਆ ਪੱਕੀ।
ਚਲੋ ਕੋਈ ਨਹੀਂ। ਠੀਕ ਹੈ, ਠੀਕ ਹੈ।
ਹਾਂਜੀ, ਤੇ ਉਧਰ ਗਏ ਸੀ ਤੁਸੀਂ?
ਹਾਂ, ਗਏ ਸੀ ਉੱਧਰ, ਉਹਨਾਂ ਵੱਲੋਂ ਤਾਂ ਪੂਰੀ ਹਾਂ ਹੀ ਆ।
ਅੱਛਾ ਅੱਛਾ,
ਹਾਂ, ਉਹ ਤਾਂ ਕਹਿੰਦੇ ਸੀ ਸਿੰਪਲ ਹੀ ਵਿਆਹ ਕਰਨਾ ਵਾ, ਜਿੱਦਾਂ ਤੁਸੀਂ ਦੱਸਿਆ ਸੀ ਉਹਨਾਂ ਨੂੰ, ਮਤਲਬ ਪਤਾ ਲੱਗ ਗਿਆ ਸਾਰਾ, ਤੇ ਸਿੰਪਲ ਹੀ ਉਹਨਾਂ ਨੇ ਵਿਆਹ ਕਰਨਾ। ਉਹ ਕਹਿੰਦੇ ਬਸ ਕੁੜੀ ਕੁੜੀ ਸਾਨੂੰ ਚਾਹੀਦੀ ਹੈ, ਹੋਰ ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ।
ਚਲੋ ਦੀਦੀ, ਆ ਵੀ ਵਧੀਆ ਕੀਤਾ ਵਾ ਤੁਸੀਂ ਸਾਰਾ ਕੁਝ ਦੱਸ ਦਿੱਤਾ ਉਹਨਾਂ ਨੂੰ। ਇਹ ਨਾ ਹੋਵੇ ਬਾਅਦ ਚ ਕਹਿਣਗੇ ਕਿ ਸਾਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ।
ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵਾ ਦਾਜ ਦੇ ਲੋਕੀ ਭੁੱਖੇ ਆ।
ਸਾਰੀ ਗੱਲ ਕਰ ਲੈਣੀ ਤੁਸੀਂ ਭਲਾ, ਸਾਰੀ ਗੱਲ ਕਰ ਲਈ ਨਾ ਤੁਹਾਡੇ?
ਹਾਂਜੀ ਹਾਂਜੀ, ਕਰ ਲਈ ਜੀ ਉਹਨਾਂ ਨੇ।
ਚਲੋ ਵਧੀਆ ਹੋ ਗਿਆ।
ਹਾਂਜੀ, ਸਾਰੀ ਗੱਲ ਕਰ ਲਈ, ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ ਹੁਣ।
ਚਲੋ ਕੋਈ ਗੱਲ ਨਹੀਂ, ਅਸੀਂ ਫਿਰ ਤੁਹਾਨੂੰ ਦੱਸ ਦਾਂਗੇ ਕਿ ਕਿਹੜੀ ਤਰੀਕ ਰੱਖਣੀ ਆ।
ਕੋਈ ਦਿਨ ਵਾਰ ਰੱਖ ਕੇ ਨਾ ਫਿਰ ਤੁਹਾਡੇ ਨਾਲ ਸਲਾਹ ਕਰ ਲਾਂਗੇ, ਤੁਹਾਨੂੰ ਫੋਨ ਕਰ ਦਾਂਗੇ ਵੀ ਆਹ ਦਿਨ ਰੱਖ ਲਓ, ਤੁਸੀਂ ਦੱਸ ਦਿਓ ਉਹਨਾਂ ਨੂੰ।
ਹਾਂਜੀ। ਠੀਕ ਹੈ, ਠੀਕ ਹੈ, ਠੀਕ। ਠੀਕ ਹੈ ਜੀ, ਕੋਈ ਨਹੀਂ, ਫਿਰ ਇੱਦਾਂ ਕਰ ਲਾਂਗੇ ਗੇ।
ਸਿੰਮੀ, ਚਾਹ ਲੈ ਆ।
ਮੰਮੀ ਪੁੱਛਣ ਡੇ ਸੀ, ਆਖਣ ਡੇ ਸੀ ਕਿ ਉਹਨਾਂ ਦੱਸਿਆ ਨਹੀਂ ਕੁਛ ਵੀ, ਮੁੰਡਾ ਵੇਖ ਕੇ ਗਏ ਨੇ ਉਦਣ ਦਾ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਚੱਲ ਹੁਣ ਪੁੱਛਣੀ ਆਪ ਹੀ ਜਾ ਕੇ ਪੁੱਛਣੀ ਆ ਕਿ ਕੀ ਗੱਲ ਦੱਸਿਆ ਤੁਸੀਂ ਕਿਉਂ ਨਹੀਂ ਮੈਨੂੰ, ਤੇ ਕੱਲ ਫੋਨ ਕੀਤਾ ਫੇਰ ਹੀ ਪਤਾ ਲੱਗਾ ਤੁਹਾਡੇ ਨਾਲ ਕਿ ਇੱਦਾਂ ਭਾਜੀ ਨੂੰ ਸੱਟ ਲੱਗੀ।
ਨਹੀਂ ਨਹੀਂ, ਫੋਨ ਤੇ ਫੋਨ ਤੇ ਕਰਨਾ ਸੀ, ਇਦਾਂ ਹੀ ਫਿਰ ਟਾਈਮ ਲੰਘ ਗਿਆ ਸਾਡਾ ਵੀ, ਕਦੀ ਉੱਧਰ ਚਲ ਜਾ ਦਵਾਈ ਲੈਣ, ਕਦੀ ਘਰ।
ਰੱਖ
ਬਹਿ ਜਾ।
ਤੁਸੀਂ ਪੀਣੀ ਦੀਦੀ ਚਾਹ?
ਨਹੀਂ ਨਹੀਂ, ਬਹਿ ਜਾ।
ਹੋਰ ਸਿੰਮੀ, ਕਿੱਦਾਂ, ਠੀਕ ਠਾਕ?
ਹਾਂਜੀ, ਠੀਕ ਠਾਕ।
ਠੀਕ ਆ।
ਤੁਸੀਂ ਸੁਣਾਓ, ਠੀਕ ਠਾਕ?
ਸਾ ਹਾਂ, ਵਧੀਆ ਵਧੀਆ, ਠੀਕ ਠਾਕ ਆ।
ਸਾਹਿਬ ਹੁਣੀ ਗਏ ਸਕੂਲ?
ਹਾਂ, ਗਏ ਆ, ਠੀਕ ਠਾਕ ਨੇ। ਹੂੰ। ਬਾਕੀ ਸੰਦੀਪ, ਉਹਨਾਂ ਨਾਲ ਮੈਂ ਗੱਲ ਕਰ ਲਈ ਸਾਰੀ ਕਿ ਉਹਨਾਂ ਦੇ ਮਾਂ ਪਿਓ ਤੇ ਹੈ ਨਹੀਂ ਆ, ਤੇ ਉਹਦੀ ਭੈਣ ਨੇ ਜੋ ਕਰਨਾ ਉਹਨੇ ਹੀ ਕਰਨਾ ਵਾ, ਤੇ ਕਿਸੇ ਚੀਜ਼ ਦੀ ਉਹਨਾਂ ਨੂੰ ਕਹਿੰਦੇ ਸਾਨੂੰ ਲੋੜ ਨਹੀਂ ਹੈਗੀ, ਬਸ ਕੁੜੀ ਕੁੜੀ ਸਾਨੂੰ ਚਾਹੀਦੀ, ਕੁੜੀ ਚੰਗੀ ਹੋਣੀ ਚਾਹੀਦੀ ਹੈ। ਚਲ ਸਾਡੀ ਸਿੰਮੀ ਕਿੰਨੀ ਚੰਗੀ, ਚੱਲ ਚੰਗੇ ਘਰੇ ਵੀ ਚੱਲ ਜੂਗੀ।
ਨਹੀਂ ਨਹੀਂ, ਚਲੋ ਕੁੜੀ ਤੇ ਸਾਡੀ ਚੰਗੀ ਆ, ਮੁੰਡਾ ਵੀ ਚੰਗਾ ਵਾ। ਉਦਣ ਹੀ ਮਿਲੇ ਸੀ ਨਾ ਉਹਨਾਂ ਨੂੰ ਤੇ ਸੁਭਾਅ ਵੀ ਵਧੀਆ ਉਹਦਾ, ਭੋਲਾ ਜਿਹਾ ਲੱਗਣ ਡਿਆ ਸੀ ਵਿਚਾਰਾ।
ਠੀਕ ਹੈ। ਠੀਕ।
ਬਾਕੀ ਸਿੰਮੀ, ਤੂੰ ਦੱਸ ਦੇ, ਬਾਅਦ ਚ ਕਵੀਂ ਨਾ ਕਿ ਦੀਦੀ ਹੁਣਾਂ ਨੇ ਧੱਕਾ ਕਰ ਦਿੱਤਾ ਵਾ।
ਦੀਦੀ ਦੀਦੀ ਤੁਸੀਂ ਜੋ ਵੀ ਕਰੋਗੇ ਮੇਰੇ ਵਾਸਤੇ ਚੰਗਾ ਹੀ ਕਰੋਗੇ, ਤੁਸੀਂ ਕਿਹੜਾ ਮਾੜਾ ਕਰਨਾ ਵਾ।
ਆਹੋ, ਤੈਨੂੰ ਵੀ ਪਤਾ ਵਾ ਸਿੰਮੀ, ਕਰਨਾ ਤੇ ਪੈਣਾ ਹੀ ਆ।
ਨਹੀਂ ਨਹੀਂ, ਤੁਸੀਂ ਜੋ ਕਰੋਗੇ ਨਾ ਠੀਕ ਹੀ ਕਰਨਾ ਵਾ, ਮੈਂ ਕੀ ਕਹਿਣਾ ਵਿੱਚ ਇੱਥੇ।
ਆਹੋ ਚਲੋ ਦੀਦੀ, ਫਿਰ ਉਹਨਾਂ ਨੂੰ ਦੱਸ ਦਿਓ ਕਿ ਸਾਡੇ ਵੱਲੋਂ ਹਾਂ ਹੀ ਆ। ਗੱਲਾਂ ਗੱਲਾਂ ਵਿੱਚ ਚੇਤਾ ਭੁੱਲ ਗਿਆ, ਚਾਹ ਪੀ ਲਓ ਪਹਿਲਾਂ, ਠੰਡੀ ਹੋ ਜਾਣੀ ਆ।
ਕੋਈ ਨਹੀਂ, ਪੀ ਲੈਂਦੇ।
ਫੜ ਲਓ ਚਾਹ।
ਲੈ ਲਓ ਤੁਸੀਂ ਵੀ। ਚੱਲ ਸਿੰਮੀ, ਆ ਵੀ ਵਧੀਆ ਹੋ ਗਿਆ ਵਾ, ਰਿਸ਼ਤਾ ਪੱਕਾ ਹੋ ਗਿਆ ਵਾ। ਤੈਨੂੰ ਤੇ ਪਤਾ ਵਾ ਅੱਜ ਕੱਲ੍ਹ ਕੌਣ ਪੁੱਛਦਾ ਗਰੀਬਾਂ ਨੂੰ।
ਉਹੀ ਨਾ ਦੀਦੀ, ਮੈਂ ਵੀ ਇਹੀ ਸੋਚਣ ਡਈ ਸੀ, ਇੱਕ ਵਾਰੀ ਪੁੱਛ ਲੈਣਾ ਸੀ ਸਾਰਾ ਕੁਛ, ਅੱਗੇ ਸਾਡੇ ਨਾਲ ਇੰਨਾ ਮਾੜਾ ਹੋਣ ਡਿਆ ਵਾ।
ਨਹੀਂ ਨਹੀਂ ਸਿੰਮੀ, ਹੁਣ ਤੈਨੂੰ ਵੀ ਪਤਾ ਵਾ ਦੀਦੀ ਵਿੱਚ ਹੋ ਕੇ ਰਿਸ਼ਤਾ ਕਰਾਉਣ ਡੇ ਆ ਤੇ ਉਹਨਾਂ ਨੇ ਮਾੜਾ ਲੱਭਣਾ ਸੀ।
ਨਹੀਂ ਨਹੀਂ, ਦੀਦੀ ਤੇ ਤੇ ਵਿਸ਼ਵਾਸ ਆ, ਅਗਲੇ ਬੰਦੇ ਧੋਖਾ ਕਰ ਦਿੰਦੇ ਆ ਨਾ।
ਉਹ ਨਹੀਂ, ਗਾੜੀ ਉਹਨਾਂ ਦੀ ਵੀ ਰਿਸ਼ਤੇਦਾਰੀ ਆ।
ਚੱਲ ਕੋਈ ਨਹੀਂ, ਫਿਰ ਤੇ ਠੀਕ ਆ।
ਨਾਲੇ ਉਹਨਾਂ ਦੀ ਰਿਸ਼ਤੇਦਾਰੀ ਆ, ਭਾਜੀ ਦੇ ਮਾਮੇ ਦਾ ਮੁੰਡਾ ਵਾ, ਤੇ ਉਹਨਾਂ ਨੇ ਮਾੜਾ ਲੱਭ ਕੇ ਦੇਣਾ ਸੀ।
ਚਲੋ ਦੀਦੀ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਨਾ, ਉੱਦਾਂ ਹੀ ਕਰ ਲਿਓ।
ਕੋਈ ਗੱਲ ਨਹੀਂ, ਭਾਜੀ ਤੇਰੇ ਠੀਕ ਹੁੰਦੇ ਆ ਨਾ, ਫਿਰ ਉਹਨਾਂ ਨਾਲ ਫੋਨ ਤੇ ਗੱਲ ਕਰ ਲਾਂਗੇ ਇੱਕ ਵਾਰੀ।
ਤੁਹਾਨੂੰ ਵੀ ਪਤਾ ਵਾ, ਮੰਮੀ ਤੋਂ ਬਗੈਰ ਤੁਸੀਂ ਹੀ ਹੋ ਮੇਰੇ ਸਹਾਰਾ ਬਸ।
ਚੱਲ ਕੋਈ ਗੱਲ ਨਹੀਂ, ਤੂੰ ਕਿਸੇ ਵੀ ਗੱਲ ਦੀ ਟੈਨਸ਼ਨ ਨਹੀਂ ਲੈਣੀ। ਜੋ ਤੈਨੂੰ ਚਾਹੀਦਾ ਵਾ ਨਾ, ਤੂੰ ਆਪਣੇ ਭਾਜੀ ਨੂੰ ਦੱਸਣਾ ਵਾ।
ਨਹੀਂ, ਕੋਈ ਨਹੀਂ ਦੀਦੀ, ਮੈਨੂੰ ਹੋਰ ਕੀ ਚਾਹੀਦਾ ਵਾ? ਸਾਰਾ ਕੁਛ ਤੇ ਮਿਲਣ ਡਿਆ ਵਾ, ਇਹ ਤੋਂ ਵੱਧ ਹੋਰ ਕੀ ਹੁੰਦਾ ਵਾ?
ਚੱਲ ਆ ਜਾ। ਆਹੋ, ਇਹ ਤੇ ਗੱਲ ਹੈਗੀ ਆ, ਚੱਲ ਆ ਜਾ।
ਆ ਜਾ।
ਚਾਚੀ, ਬਾਹਰ ਹੀ ਆ ਜਾਓ, ਅੰਦਰ ਰੁਪਿੰਦਰ ਹੋਣੀ, ਮੇਰਾ ਨੀ ਦਿਲ ਕਰਦਾ ਅੰਦਰ ਜਾਣ ਨੂੰ।
ਕੋਈ ਗੱਲ ਨਹੀਂ, ਮੇਰਾ ਮੇਰਾ ਨਹੀਂ ਘਰ? ਆ ਜਾ ਤੂੰ, ਪਿੰਦਰ ਦਾ ਘਰ ਵਾ ਬਹੁਤ।
ਮੈਂ ਤਾਂ ਕਹਿੰਦੀ ਬਾਹਰ ਗੱਲ ਕਰ ਲੈਂਦੀ ਆ।
ਨਹੀਂ ਨਹੀਂ, ਇੱਥੇ ਆ ਤੂੰ, ਬਹਿ ਬਹਿ ਜਾ। ਪਿੰਦਰ ਦਾ ਬਹੁਤਾ ਘਰ ਵਾ।
ਤੁਸੀਂ ਨਾ ਅੰਦਰ ਹੀ ਵੜੀਆਂ ਰਿਹਾ ਕਰੋ, ਬਾਹਰ ਨਾ ਨਿਕਲਿਆ ਕਰੋ ਤੁਸੀਂ।
ਸਿੰਮੀ, ਕੀ ਗੱਲ ਹੋਈ ਆ?
ਗੱਲ ਤੁਹਾਨੂੰ ਦੱਸਾਂ, ਸੰਦੀਪ ਦੀ ਮਾਸੀ ਦੀ ਕੁੜੀ ਆਈ ਓ, ਜਿਹੜੀ ਰਿਸ਼ਤਾ ਕਰਾਉਣ ਡਈ ਨੀ, ਉਹ ਆਈ ਓ।
ਅੱਛਾ ਅੱਛਾ,
ਤੇ ਹੁਣ ਬਾਹਰ ਨਿਕਲ ਕੇ ਤੇ ਵੇਖਿਓ ਜਦੋਂ ਆਏਗੀ ਨਾ ਵਾਪਸ, ਹੁਣ ਹੀ ਉਹ ਮੌਕਾ, ਉਹਦੇ ਨਾਲ ਕਰੋ ਗੱਲ ਵੀ ਕੀ ਗੱਲ ਵਾ ਹੈਂ।
ਉਹ ਭਾਵੇਂ ਦਲਜੀਤ ਦਾ ਪਤਾ ਲੈਣ ਆਈ ਹੋਵੇ।
ਨਹੀਂ ਅੜੀਏ, ਮੇਰੀ ਗੱਲ ਸੁਣ, ਉਹ ਆਈ ਰਿਸ਼ਤੇ ਬਾਰਿਆਂ ਵਾ। ਚਾਚੀ, ਜੇ ਪਤਾ ਲੈਣ ਵੀ ਆਈ ਹੋਏਗੀ ਤੇ ਰਿਸ਼ਤਾ ਵੀ ਉਹ ਕਰਾਉਣ ਡਈ ਆ। ਕੋਈ ਗੱਲ ਨਹੀਂ, ਹੁਣ ਜੇ ਆਉਂਦੀ ਆ ਨਾ ਤੇ ਉਹਨੂੰ ਆਵਾਜ਼ ਮਾਰ ਲਓ ਚਾਹ ਦੇ ਬਹਾਨੇ ਤੇ ਉਹਦੇ ਕੋਲ ਭੇਤ ਲਓ ਸਾਰਾ ਵੀ ਕਿੱਥੇ ਹੋਣ ਡਿਆ ਰਿਸ਼ਤਾ, ਕਿਹੜਾ ਪਿੰਡ ਆ, ਕਿਹੜਾ ਨਹੀਂ।
ਠੀਕ ਆ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਧਿਆਨ ਰੱਖਾਂਗੀ। ਲੰਘੇਗੀ ਨਾ, ਮੈਂ ਆਵਾਜ਼ ਮਾਰਾਂਗੀ ਉਹਨੂੰ।
ਆਹੋ, ਨਹੀਂ ਆਵਾਜ਼ ਮਾਰ ਕੇ ਨਾ ਤੇ ਉਹਦੇ ਕੋਲ ਪਤਾ ਲਓ ਸਾਰਾ।
ਜੀਤ ਨਹੀਂ ਕਰਦਾ, ਉਹਨਾਂ ਤੇ ਬਿਪਤਾ ਪਈ ਆ, ਪਰ ਸਿੰਮੀ ਨੇ ਮੇਰੀ ਬੜੀ ਬੇਇੱਜ਼ਤੀ ਕਰਾਈ, ਪਰ ਮੈਂ ਕਰਕੇ ਛੱਡਣਾ ਹੁਣ ਇਹ ਕੰਮ, ਇਹਦਾ ਰਿਸ਼ਤਾ ਤਰਾ ਕੇ ਹੀ ਛੱਡਣਾ।
ਨਹੀਂ, ਤਾਂ ਹੀ ਤੇ ਮੈਂ ਆਈ ਆ ਵੀ ਮੇਰੀ ਚਾਚੀ ਦੀ ਬੇਇੱਜ਼ਤੀ ਹੋਈ ਆ, ਨਹੀਂ ਤੇ ਮੈਨੂੰ ਫਾਹ ਲੱਗਾ ਵਾ, ਮੈਨੂੰ ਕੀ ਲੋੜ ਹੀ ਆਉਣ ਦੀ ਫਿਰ।
ਗੁੱਸਾ ਮੈਨੂੰ ਬੜਾ ਵਾ।
ਤੇ ਤੁਸੀਂ ਹੁਣ ਮੌਕਾ ਹੀ ਹੋ, ਹੁਣ ਸਾਂਭ ਲਓ। ਮੈਨੂੰ ਹੋਰ ਫਾਹ ਲੱਗਾ ਵਾ, ਮੈਂ ਆਉਂਦੇ ਜਾਂਦੇ ਵੇਖਾਂ ਵੀ ਕਿਹੜਾ ਆਉਣ ਡਿਆ ਕਿਹੜਾ ਨਹੀਂ। ਤੇ ਤੁਸੀਂ ਵੀ ਥੋੜਾ ਰੱਖ ਲਿਆ ਕਰੋ ਨਾ, ਬਾਹਰ ਬਹਿ ਜਾਇਆ ਕਰੋ, ਅੰਦਰ ਹੀ ਵੜੀਆਂ ਰਿਹਾ ਕਰੋ।
ਕੋਈ ਗੱਲ ਨਹੀਂ ਸਿੰਮੀ, ਤੂੰ ਇੰਨਾ ਕੁ ਕੰਮ ਕਰਤਾ ਨਾ, ਹੁਣ ਗਾੜੀ ਮੇਰਾ ਕੰਮ ਰਿਹਾ, ਹੁਣ ਮੈਂ ਆਪੇ ਹੀ ਸਾਰਾ ਕੁਝ ਕਰ ਕਰ ਲਾਂਗੀ, ਤੂੰ ਫਿਕਰ ਨਾ ਕਰ।
ਆਹੋ, ਪਤਾ ਕਰੋ ਚੰਗੀ ਤਰ੍ਹਾਂ ਕਰ ਲਓ। ਆਹੋ।
ਤੂੰ ਹੁਣ ਦੱਸ ਦਿੱਤਾ ਨਾ ਮੈਨੂੰ, ਟੈਨਸ਼ਨ ਨਾ ਲੈ। ਮੈਂ ਹੁਣ ਇੱਥੇ ਕੁਰਸੀ ਡਾਹ ਕੇ ਬਹਿ ਜਾਣਾ ਵਾ, ਆ ਜਾਏਗੀ ਤੇ ਮੈਂ ਲੈ ਆਉਣਾ ਘੇਰ ਕੇ ਤੈਨੂੰ ਘਰ।
ਚਾਚੀ, ਹੁਣ ਸਿੱਧਾ ਨਾ ਉਹਨੂੰ ਪੁੱਛ ਲਿਓ, ਗੱਲਾਂ ਗੱਲਾਂ ਦੇ ਵਿੱਚ ਪੁੱਛਿਓ ਵੀ ਚੱਲ ਦਲਜੀਤ ਦੇ ਸੱਟ ਲੱਗ ਗਈ, ਕਿੱਦਾਂ ਲੱਗੀ, ਕੀ ਹਿਸਾਬ ਕਿਤਾਬ ਆ। ਜੇ ਤੁਸੀਂ ਸਿੱਧਾ ਪੁੱਛਿਆ ਨਾ, ਉਹਨੂੰ ਵੀ ਸ਼ੱਕ ਪੈ ਜਾਣਾ ਵਾ ਵੀ ਇਹ ਮੈਨੂੰ ਕਿਉਂ ਪੁੱਛਣ ਡਈ ਆ। ਭੱਜੋ ਭੱਜ ਪੁੱਛਿਓ ਤੁਸੀਂ।
ਨਹੀਂ ਸਿੰਮੀ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਨਿਆਣੀ ਨਹੀਂ ਆ, ਮੈਂ ਉਹਨੂੰ ਗੱਲਾਂ ਬਾਤਾਂ 'ਚ ਹੀ ਪੁੱਛਾਂਗੀ।
ਆਹ।
ਹਾਂ,
ਉਹ ਹੀ ਨਾ, ਇੱਦਾਂ ਇਹ ਆ ਵੀ ਉਹਨੂੰ ਵੀ ਨਾ ਮਹਿਸੂਸ ਹੋਏਗਾ ਨਾ।
ਨਹੀਂ ਨਹੀਂ, ਠੀਕ ਵਾ, ਇਹ ਤੇਰੀ ਗੱਲ ਸਹੀ ਆ।
ਉਹੋ ਹੀ ਤੇ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਠੀਕ ਆ।
ਮੈਂ ਪਹਿਲਾਂ ਹੋਰ ਗੱਲਾਂ ਬਾਤਾਂ ਫਿਰ ਕਰ ਲਾਂਗੀ ਨਾ, ਚਾਹ ਪਾਣੀ ਪਿਆਲ ਲਾਂਗੀ, ਫੇਰ ਹੀ ਸਹਿ ਨਾ ਕਰਾਂਗੀ ਵੀ ਉਹਦਾ ਰਿਸ਼ਤਾ ਵਿਚਾਰੀ ਦਾ ਹੋਣ ਡਿਆ ਸੀ ਤੇ ਚੱਲ ਇਹ ਕੰਮ ਵਿੱਚ ਪੈ ਗਿਆ ਔਂਤਰਾ।
ਆਹ। ਆਹ। ਪੈ ਗਿਆ, ਨਾਲੇ ਕਿੱਥੇ ਹੋਣ ਡਿਆ ਵਾ, ਕੀ ਕਰਦਾ ਮੁੰਡਾ, ਕੀ ਹਿਸਾਬ ਦਾ।
ਹਾਂ, ਤੇ ਪਤਾ ਨਹੀਂ ਕਿਹੜੇ ਹੀ ਮੁੰਡੇ ਤੇ ਕਿਹੜੇ ਨਹੀਂ, ਮੁੰਡੇ ਨੂੰ ਵਿਚਾਰੇ ਨੂੰ ਮਾਰ ਕੇ ਗਏ ਹਨਾ।
ਆਹ, ਉਹ ਹੀ ਨਾ ਜੀ। ਰੁਪਿੰਦਰ ਗਈ ਨਹੀਂ ਪਤਾ ਲੈਣ?
ਪਤਾ ਇਹਨੇ ਸਵਾਹ ਲੈਣਾ, ਤੈਨੂੰ ਪਤਾ ਹੀ ਹੈ ਕਿੰਨੀਆਂ ਗੱਲਾਂ ਕਰਦੀ ਹੈ।
ਹਾਂ।
ਪਰ ਇਹਦਾ ਫਰਜ਼ ਤੇ ਬਣਦਾ ਸੀ ਨਾ।
ਲਵਲੀ ਗਿਆ ਸੀ, ਇਹ ਵੀ ਮੈਨੂੰ ਲੱਗਦਾ ਮਗਰੋਂ ਗਈ ਆ, ਪਤਾ ਨਹੀਂ ਗਈ ਆ ਕਿ ਨਹੀਂ, ਕਹਿਣ ਤੇ ਡਈ ਸੀ।
ਮੇਰੇ ਹਿਸਾਬ ਨਾਲ ਨਹੀਂ ਗਈ।
ਹੂੰ।
ਇਹ ਬੜੀ ਵੱਧ ਵਾ, ਇਹਨੇ ਕਿੱਥੇ ਜਾਣਾ ਸੀ?
ਹਾਂ।
ਚਾਚੀ, ਦੁਸ਼ਮਣੀ ਤੇ ਦਲਜੀਤ ਨਾਲ ਕਿਸੇ ਦੀ ਵੀ ਨਹੀਂ ਸੀ, ਤੇ ਇਹ ਕੀ ਬਣਿਆ ਵੀ ਕਿੰਨੇ ਲਾਤੀਆਂ ਸੱਟਾਂ ਉਹਦੇ? ਪਤਾ ਤੇ ਕਰਨਾ ਚਾਹੀਦਾ ਨਾ ਬੰਦੇ ਦਾ।
ਕੀ ਪਤਾ, ਰੱਬ ਹੀ ਜਾਣੇ ਵਿਚਾਰੇ ਨੇ ਕਿਹਨੂੰ ਸੱਟਾਂ ਲਾਤੀਆਂ ਨੇ, ਕਿਹਨੂੰ ਬਿਮਾਰੀ ਪਈ ਆ। ਹੈਂ, ਨਾ ਪਤਾ ਨਾ ਥੋ ਵਿਚਾਰੇ ਦਾ। ਆਪਣੇ ਕੰਮ ਜਾਂਦਾ ਸੀ, ਚਲੋ ਰੋਟੀ ਪਾਣੀ ਕਮਾਉਂਦਾ ਸੀ ਮਾੜਾ ਮੋਟਾ।
ਉਹੋ ਹੀ ਨਾ, ਚੱਲ ਆਪਣਾ ਤੁਰਿਆ ਸੀ ਉਹਨਾਂ ਦਾ ਕੰਮ।
ਹਾਂ, ਜੀਅ ਤੇ ਬੜਾ ਕਰਦਾ ਵਾ ਵੀ ਚੱਲ ਪੈਸਾ ਧੇਲਾ ਥੋੜ੍ਹਾ ਦੇਵਾਂ।
ਹਾਂਜੀ।
ਇਹ ਸੰਦੀਪ ਸੰਦੀਪ ਉਹ ਨਾ ਸੰਦੀਪ ਇਹ ਨਹੀਂ ਮੈਨੂੰ ਚੰਗੀ ਲੱਗਦੀ, ਇੱਕ ਸਗਾਤ ਹੋਰ ਲਿਆ ਕੇ ਬਿਠਾ ਲਈ ਦੀ ਹੈ।
ਆਹੋ, ਚੱਲ ਦੇ ਆਇਓ। ਉਹ ਤੇ ਹੈ ਵਾ।
ਆਹ, ਜਿਹਨੇ ਮੇਰੀ ਬੇਇੱਜ਼ਤੀ ਇੰਨੀ ਕਰਵਾਈ ਹੈ।
ਚਾਚੀ, ਰੁਪਿੰਦਰ ਕਿਤੇ ਆ ਨਾ ਜਾਵੇ, ਮੈਂ ਜਾਂਦੀ, ਮੈਨੂੰ ਨਹੀਂ ਉਹ ਮਾਸਾ ਵੀ ਚੰਗੀ ਲੱਗਦੀ ਉਹ।
ਚਾਹ ਨਹੀਂ ਪੀਣੀ?
ਨਹੀਂ, ਫੇਰ ਪੀ ਲਾਂਗੇ, ਕੋਈ ਗੱਲ ਨਹੀਂ।
ਚੱਲ ਠੀਕ ਆ, ਚੰਗਾ।
ਚਲੋ ਠੀਕ ਆ ਫਿਰ।
ਚੱਲ ਆ ਵੀ ਵਧੀਆ ਹੋ ਗਿਆ ਦੱਸ ਗਈ ਆ। ਹੁਣ ਇੱਦਾਂ ਕਰਨੀ, ਕੁਰਸੀ ਡਾਹ ਕੇ ਤੇ ਉੱਥੇ ਬਹਿਨੀ ਆ, ਲਿਆ ਕੇ ਇਹਨੂੰ ਘਰ ਤੇ ਪੁੱਛਾਂਗੀ। ਇੱਦਾਂ ਹੀ ਕਰਨੀ ਆ। ਲੱਗਣ ਤੇ ਬਲਜੀਤ ਹੀ ਡਈ ਆ। ਬਲਜੀਤ ਆ ਜਾ, ਆ ਜਾ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵਧੀਆ। ਦਲਜੀਤ ਦਾ ਪਤਾ ਲੈਣ ਆਈ ਹੁਣੀ।
ਹਾਂਜੀ ਹਾਂਜੀ।
ਚੱਲ ਆ ਜਾ ਪੁੱਤ, ਅੰਦਰ ਆ ਜਾ। ਦਲਜੀਤ ਤੇ ਬੈਠੇ ਬੈਠੇ ਮੁਸੀਬਤ ਪੈ ਗਈ ਵਿਚਾਰੇ ਤੇ।
ਹਾਂਜੀ, ਭਾਜੀ ਤੇ ਠੀਕ ਹੀ, ਚਲੋ ਵਾ- ਬੜੇ ਵਧੀਆ ਆਪਣੇ ਕੰਮ ਕੁੰਮ ਤੇ ਜਾਂਦੇ ਹੁੰਦੇ ਸੀ। ਕਿਹੜੇ ਕਿਹੜੇ ਦੁਸ਼ਮਣੀ ਸੀ ਉਹਨਾਂ ਦੀ ਕਿਸੇ ਦੇ ਨਾਲ? ਤੇ ਪਤਾ ਨਹੀਂ ਕੌਣ ਏਦਾਂ ਸੱਟ ਸੁੱਟ ਲਾ ਕੇ ਚਲ ਗਿਆ ਵਾ।
ਪਤਾ ਨਹੀਂ ਕੀ ਬਣਿਆ। ਰੱਬ ਹੀ ਜਾਣੇ ਵਿਚਾਰੇ ਨੂੰ, ਬੈਠੇ ਬੈਠੇ ਨੂੰ ਸੱਟ ਲਾ ਗਿਆ ਕੋਈ।
ਹਾਂਜੀ।
ਹੋਰ ਤੁਸੀਂ ਸੁਣਾਓ, ਸਭ ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਵਧੀਆ। ਤੁਸੀਂ ਸੁਣਾਓ, ਸਿਹਤਾਂ ਠੀਕ ਹੈ?
ਰੋਟੀ ਪਾਣੀ ਖਾਧਾ? ਆਹੋ ਠੀਕ ਆ ਸਿਹਤ।
ਅੱਛਾ ਅੱਛਾ, ਠੀਕ ਜੀ।
ਰੋਟੀ ਪਾਣੀ ਖਾਧਾ?
ਹਾਂਜੀ, ਰੋਟੀ ਪਾਣੀ ਖਾ ਲਿਆ, ਚਾਹ ਪਾਣੀ ਪੀ ਲਿਆ ਜੀ। ਹੁਣ ਬੱਚਿਆਂ ਦਾ ਟਾਈਮ ਹੋ ਚੱਲਾ ਸੀ ਸਕੂਲ ਦਾ, ਤੇ ਹੁਣ ਮੈਂ ਚੱਲੀ ਸੀ ਘਰ।
ਠੀਕ। ਅੱਛਾ।
ਹਾਂਜੀ, ਤੇ ਮੈਂ ਕਿਹਾ ਚੱਲ ਪਤਾ ਲੈ ਆਉਣੀ ਭਾਜੀ ਦਾ।
ਠੀਕ ਆ। ਤੇ ਰਿਸ਼ਤਾ ਹੀ ਵਿਚਾਰੇ ਦਾ ਵਿੱਚੇ ਰਹਿ ਗਿਆ ਕੁੜੀ ਦਾ, ਸਿੰਮੀ ਦਾ ਰਿਸ਼ਤਾ ਹੋਣ ਡਿਆ ਸੀ ਵਿਚਾਰੀ ਦਾ।
ਹਾਂਜੀ।
ਆਹ ਕੰਮ ਪੈ ਗਿਆ ਵਿੱਚ।
ਮਾਸੀ ਜੀ, ਰਿਸ਼ਤਾ ਤੇ ਹੋ ਗਿਆ ਹੈ, ਮੈਂ ਹੀ ਕਰਾਉਣ ਡਈ ਆ। ਹਾਂਜੀ, ਉਹ ਤੇ ਹੋ ਗਿਆ, ਉਧਰੋਂ ਗੱਲਬਾਤ ਪੱਕੀ ਹੋ ਗਈ ਜੀ।
ਉਹ ਤਾਂ ਵਧੀਆ ਹੋ ਗਿਆ ਹੋ ਗਿਆ ਤੇ ਉੱਦਾਂ ਸੰਦੀਪ ਨੇ ਮੈਨੂੰ ਦੱਸਿਆ ਸੀ ਥੋੜ੍ਹਾ ਜਿਹਾ ਵੀ ਡਿਆ ਰਿਸ਼ਤਾ ਹੋਣ। ਚੱਲ ਵਧੀਆ ਹੋ ਗਿਆ, ਰਿਸ਼ਤੇਦਾਰੀ 'ਚ ਹੀ ਆ।
ਹਾਂਜੀ।
ਚੱਲ ਮੈਂ ਤਾਂ ਕਹਿੰਦੀ ਵੀ ਚੱਲ ਕੁੜੀ ਦਾ ਚੰਗੇ ਥਾਂ ਹੋ ਜੇ, ਚਲੋ ਧੱਕਾ ਨਾ ਹੋਵੇ ਕੁੜੀ ਧੀ ਧਿਆਣੀ ਨਾਲ। ਅਸੀਂ ਤਾਂ ਇਹੋ ਕਹਿੰਦੇ ਚੱਲ ਮੁੰਡਾ ਚੰਗਾ ਹੋਵੇ, ਚਲੋ ਧੀ ਧਿਆਣੀ ਵਿਚਾਰੀ ਚੰਗੇ ਥਾਂ ਚੱਲ ਜੇ।
ਹਾਂਜੀ, ਮੁੰਡਾ ਚੰਗਾ ਵਾ, ਮੇਰੇ ਘਰ ਵਾਲੇ ਦੇ ਨਾ ਮਾਮੇ ਦਾ ਮੁੰਡਾ ਹੀ ਹੈ।
ਚੱਲ ਵਧੀਆ ਵਾ ਕ ਫੇਰ ਤੇ ਠੀਕ ਵਾ। ਉਹ ਤਾਂ ਪਿੰਡ ਕਿਹੜਾ ਵਾ ਮੁੰਡੇ ਦਾ? ਮੈਨੂੰ ਦੱਸਿਆ ਹੀ ਮਾੜਾ ਜਿਹਾ ਸੰਦੀਪ ਨੇ, ਮੈਨੂੰ ਚੇਤਾ ਹੀ ਭੁੱਲ ਗਿਆ।
ਵਰਿਆ।
ਵਰੈਵਾਂ ਠੀਕ ਲੈ, ਵਰੈਈ ਆ, ਵਰੈਈ ਤੇ ਪਿੰਦਰ ਦੇ ਨਾਨਕੇ ਨੇ ਉੱਥੇ।
ਹਾਂਜੀ।
ਚੱਲ ਵਧੀਆ ਵਾ, ਰਿਸ਼ਤੇਦਾਰੀ 'ਚ ਰਿਸ਼ਤਾ ਹੋਣ ਡਿਆ ਵਾ।
ਤਾਂ ਹੀ ਤੇ ਮੈਂ ਆਪਣੀ ਭੈਣ ਦਾ ਆਪ ਡਈ ਆ ਕਰਾਉਣ ਕਿ ਚੱਲ ਚੰਗੇ ਥਾਂ ਵਿਚਾਰੀ ਚੱਲ ਜੂਗੀ। ਮੈਨੂੰ ਵੀ ਪਤਾ ਵਾ ਕਿ ਸੰਦੀਪ ਹੁਣੀ ਵਿਚਾਰੇ ਕਿੱਦਾਂ ਡਏ ਆ ਟਾਈਮ ਪਾਸ ਕਰਨ, ਮਾਂ ਪਿਓ ਇਹਨਾਂ ਦਾ ਸਿਰ ਤੇ ਹੈ ਨੀਗਾ, ਤੇ ਆਪ ਵੀ ਇਹਨੇ ਲਿਆ ਕੇ ਰੱਖਿਆ ਸਿੰਮੀ ਨੂੰ ਚੱਲ ਘਰ। ਤੇ ਇਹ ਆ ਕਿ ਕੌਣ ਕਿਸੇ ਦਾ ਇੰਨਾ ਕਰਦਾ ਵਾ। ਚੱਲ ਇਹ ਆ ਕਿ ਭਾਜੀ ਵੀ ਚੰਗੇ ਨੇ ਤੇ ਸੰਦੀਪ ਵੀ ਚੱਲ ਲਾਗੇ ਲਿਆ ਕੇ ਰੱਖਿਆ ਵਾ ਤੇ ਚੱਲ ਅਹ, ਡਏ ਨੇ।
ਤੇ ਹੋਰ ਤੁਹਾਨੂੰ ਪਤਾ ਹੀ। ਹੂੰ। ਵਧੀਆ ਵਾ ਸੁਭਾਅ ਇਹਨਾਂ ਦਾ ਵੀ ਚਲੋ ਵਿਚਾਰੇ ਡੇ ਉਹਨੂੰ ਵੀ ਆਪਣੇ ਡੇ ਰੋਟੀ ਪਾਣੀ ਖਵਾਲਣ ਡੇ ਨੂੰ।
ਹਾਂਜੀ ਹਾਂਜੀ। ਰੋਟੀ ਪਾਣੀ ਖਵਾ ਲੈਣ ਨਾ, ਕੌਣ ਕਰਦਾ ਇੰਨੀ ਮਹਿੰਗਾਈ ਦੇ ਵਿੱਚ, ਕੋਈ ਨਹੀਂ ਸੋਚਦਾ ਕਿਸੇ ਦਾ।
ਹਾਂ, ਬੜਾ ਹੁੰਦਾ ਵਾ। ਹੂੰ।
ਆਹੋ, ਤੇ ਵਿਚਾਰਿਆਂ ਦਾ ਮਾਂ ਪਿਓ ਓਦਾਂ ਵਿਚਾਰੀਆਂ ਦਾ ਸਿਰ ਤੇ ਹੈ ਨੀਗਾ, ਤੇ ਚਲੋ ਆਪਣਾ ਹੀ ਆਪਣਿਆਂ ਦੀ ਬਾਂਹ ਫੜਦਾ, ਕੌਣ ਫੜਦਾ ਵਾ?
ਹਾਂ। ਤੇ ਹੋਰ ਤੈਨੂੰ ਪਤਾ ਹੀ।
ਤੇ ਕਿਸੇ ਨੇ ਤੇ ਕਰਾਉਣਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ।
ਹੂੰ।
ਨਾਲੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਮੁੰਡਾ ਕੁਛ ਖਾਂਦਾ ਪੀਂਦਾ ਨਹੀਂ ਹੈ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ।
ਚੱਲ ਵਧੀਆ ਵਾ, ਏਡਾ ਚੰਗਾ ਰਿਸ਼ਤਾ ਹੋਣ ਡਿਆ, ਹੋਰ ਕੀ ਚਾਹੀਦਾ।
ਵਧੀਆ ਕਰਨ ਡਈ ਆ ਤੂੰ ਤੇ, ਤੇਰਾ ਰੱਬ ਭਲਾ ਹੀ ਕਰੇ। ਚਲੋ ਵਿਚਾਰੀ ਦਾ ਚਲੋ ਸਿਰ ਜੋੜਨ ਡਈ ਆ ਦੋ। ਚੱਲ ਤੂੰ ਬਹਿ, ਮੈਂ ਚਾਹ ਬਣਾ ਕੇ ਲਿਆਉਣੀ ਆ ਘੁੱਟ, ਚੰਗਾ?
ਨਹੀਂ ਮਾਸੀ ਜੀ, ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ। ਮੈਂ ਚਾਹ ਪਾਣੀ ਵੀ ਪੀਤਾ, ਰੋਟੀ ਪਾਣੀ ਵੀ ਖਾਧਾ ਉਧਰੋਂ। ਇਹ ਹੈ ਕਿ ਬੱਚਿਆਂ ਦਾ ਟਾਈਮ ਹੋ ਗਿਆ, ਵੇਖੋ ਡੇਢ ਵੱਜ ਗਿਆ ਹੁਣ, ਦੋ ਵਜੇ ਬੱਚਿਆਂ ਨੂੰ ਛੁੱਟੀ ਹੋ ਜਾਣੀ।
ਚੱਲ ਪੁੱਤ ਕੋਈ ਗੱਲ ਨਹੀਂ,
ਮੈਂ ਚਲ ਆਵਾਜ਼ ਮਾਰੀ, ਚੱਲ ਜਾਂਦੇ ਜਾਂਦੇ ਮਿਲ ਜਾਨੀ।
ਦੋ ਮਿੰਟ ਲੱਗਣੇ। ਹੂੰ ਲੈ ਚੱਲ ਕੋਈ ਨਹੀਂ, ਜਦੋਂ ਆਉਂਦੀ ਹੁੰਦੀ ਆ ਆ ਜਾਇਆ ਕਰ।
ਨਹੀਂ ਨਹੀਂ, ਕੋਈ ਚੀਜ਼ ਦੀ ਨਹੀਂ ਲੋੜ। ਨਹੀਂ ਨਹੀਂ, ਕੋਈ ਨਹੀਂ, ਜ਼ਰੂਰ ਆਵਾਂ ਕਰਾਂਗੀ। ਠੀਕ ਹੈ ਮਾਸੀ ਜੀ, ਚੱਲਦੀ ਹਾਂ ਹੁਣ ਫਿਰ ਮੈਂ।
ਚੰਗਾ ਪੁੱਤ, ਚੰਗਾ, ਜਦੋਂ ਆਉਂਦੀ ਹੁੰਦੀ ਆ ਆ ਜਾਇਆ ਕਰ, ਚੰਗਾ?
ਨਹੀਂ ਨਹੀਂ, ਕੋਈ ਨਹੀਂ, ਜ਼ਰੂਰ ਆਵਾਂ ਕਰਾਂਗੀ ਕਿ।
ਹਾਂ ਲੈ ਹਾਂ ਤੇ ਵਧੀਆ ਹੋ ਗਿਆ ਈ। ਮੇਰੀ ਤਾਂ ਟੈਨਸ਼ਨ ਹੀ ਮੁੱਕੀ। ਹੁਣ ਮੈਂ ਨਾਲ ਲੈਣੀ ਆ ਪਿੰਦਰ ਨੂੰ ਤੇ ਪਹੁੰਚਣੀ ਆ ਉੱਥੇ। ਇੰਨਾ ਚੰਗਾ ਹੋ ਗਿਆ ਜਿਹੜਾ ਸਿੰਮੀ ਮੈਨੂੰ ਦੱਸ ਗਈ ਸੀ। ਆਹੋ, ਨਹੀਂ ਤਾਂ ਪਤਾ ਹੀ ਨਹੀਂ ਸੀ ਲੱਗਣਾ, ਅਸੀਂ ਅੰਦਰ ਹੀ ਵੜੀਆਂ ਰਹਿਣਾ ਸੀ। ਚੱਲ ਹੁਣ ਮੈਂ ਪਿੰਦਰ ਨੂੰ ਨਾਲ ਲੈਣੀ ਆ ਤੇ ਪਹੁੰਚਣੀ ਆ ਉੱਥੇ। ਇੱਕ ਗੱਲ ਹੋਰ ਵਧੀਆ ਹੋ ਗਈ ਆ, ਪਿੰਦਰ ਦੀ ਉੱਥੇ ਰਿਸ਼ਤੇਦਾਰੀ ਆ, ਇਹ ਵੀ ਵਧੀਆ ਹੋ ਗਿਆ ਕੰਮ। ਕਿੱਦਾਂ ਅਰਮਾਨ ਨਾਲ ਸੁੱਤੀ ਆ। ਪਿੰਦਰ, ਇਹ ਪਿੰਦਰ,
ਹਾਂਜੀ।
ਬੜੀ ਅਰਮਾਨ ਨਾਲ ਸੁੱਤੀ ਆ, ਕਿਤੇ ਉੱਠ ਪਿਆ ਕਰ, ਕਿਤੇ ਬਾਹਰ ਦੀ ਵੀ ਕਿਤੇ ਆਵਾਜ਼ ਸੁਣ ਲਿਆ ਕਰ ਵੀ ਕੀ ਹੋਣ ਡਿਆ ਵਾ।
ਉਹ ਮੰਮੀ ਮਹਾਂ ਲੰਮੇ ਪਈ ਸੀ ਹਲੇ।
ਨਵੀਂ ਖਬਰ ਸੁਣ ਮੇਰੇ ਕੋਲ ਤੂੰ,
ਕਾਹਦੀ ਖਬਰ ਵਾ ਹੁਣ?
ਤੇਰੇ ਲਈ ਖੁਸ਼ਖਬਰੀ ਲੈ ਕੇ ਆਈ ਆ ਮੈਂ।
ਖੁਸ਼ਖਬਰੀ ਲਿਆਂਦੀ ਆ ਕਾਹਦੀ?
ਮੇਰੀ ਗੱਲ ਸੁਣ, ਜਿੱਥੇ ਤੇਰੇ ਨਾਨਕੇ ਨੀ ਉਹ ਉੱਥੇ ਸਿੰਮੀ ਦਾ ਰਿਸ਼ਤਾ ਹੋਣ ਡਿਆ ਈ ਵਰੈਈ।
ਆਹੋ। ਅੱਛਾ।
ਆਹੋ, ਸ਼ੁਕਰ ਕਰ ਰੱਬ ਦੀ ਘੜੀ ਨੂੰ, ਆਹ ਸਿੰਮੀ ਮੈਨੂੰ ਦੱਸ ਗਈ ਥੋੜਾ ਜਿਹਾ ਵੀ ਉਹ ਪ੍ਰਾਹੁਣੀ ਆਈ ਆ, ਮਾਸੀ ਦੀ ਕੁੜੀ ਜਿਹੜੀ ਇਹਦੀ।
ਅੱਜ ਫੇਰ ਆਈ ਸੀ?
ਆਹੋ, ਉਹ ਦਲਜੀਤ ਦਾ ਪਤਾ ਲੈਣ ਆਈ ਹੋਣੀ, ਨਾਲੇ ਰਿਸ਼ਤੇ ਦੀ ਵੀ ਗੱਲ ਪੱਕੀ ਹੋਈ ਕੀਤੀ ਹੋਣੀ ਆ ਨਾ।
ਅੱਛਾ।
ਆਹੋ, ਉਹ ਮੈਂ ਆਵਾਜ਼ ਮਾਰ ਲਈ, ਮੈਂ ਤਾਂ ਉੱਥੇ ਬੈਠੀ ਰਹੀ ਬੂਹੇ ਗਾੜੀ।
ਹੂੰ ਅੱਛਾ।
ਮੈਂ ਕਿਹਾ ਚੱਲ ਆਵਾਜ਼ ਮਾਰਾਂਗੀ, ਉਹ ਆਈ ਤੇ ਫਿਰ ਮੈਂ ਆਵਾਜ਼ ਮਾਰੀ, ਫਿਰ ਮੈਂ ਪੁੱਛਿਆ ਸਾਰਾ ਕੁਛ ਉਹਨੂੰ।
ਚੱਲ ਮੰਮੀ, ਹਾਂ ਤੇ ਨਾ ਬਹੁਤਾ ਵਧੀਆ ਹੋਇਆ ਵਾ ਕਿ ਜਿਹੜਾ ਪਤਾ ਲੱਗ ਗਿਆ ਵਾ।
ਹੂੰ ਆਹੋ, ਨਹੀਂ ਵਧੀਆ, ਉਹੋ ਤੇ ਮੈਂ ਆਖਣ ਡਈ।
ਸਾਨੂੰ ਇਹੋ ਹੀ ਵੀ ਪਤਾ ਲੱਗ ਜੇ ਸਹੀ ਇੱਕ ਵਾਰ ਵੀ ਰਿਸ਼ਤਾ ਹੁਣ ਕਿੱਥੇ ਡਿਆ ਵਾ।
ਹੂੰ ਨਹੀਂ ਵਧੀਆ ਹੋ ਗਿਆ।
ਤੇ ਚੱਲ ਹਾਂ ਹੁਣ ਇੰਨੀ ਗੱਲ ਦਾ ਪਤਾ ਲੱਗ ਗਿਆ ਵਾ ਨਾ, ਬਸ ਹੁਣ ਜਿਹੜਾ ਕੰਮ ਵਾ ਨਾ ਮੇਰੇ ਸਿਰ ਤੇ ਰਹਿਣ ਦੋ।
ਤੈਨੂੰ ਮੈਂ ਆਖਿਆ ਨਾ ਗਵਾਂਢ ਨਾ ਬਣਾ ਕੇ ਰੱਖੀ ਦੀ ਹੋਈ ਦੀ ਆ, ਕੋਈ ਨਹੀਂ ਕਿਹੜੇ ਵੇਲੇ ਲੋੜ ਪੈ ਜਾਂਦੀ ਬੰਦੇ ਦੀ। ਵੇਖਿਆ ਹੁਣ ਸਾਰੀ ਗੱਲ ਉਹ ਦੱਸ ਕੇ ਗਈ ਆ ਮੈਨੂੰ। ਤੈਨੂੰ ਮੈਂ ਕਿਹਾ ਵੀ ਸਹੀ ਵੀ ਇਹ ਖਬਰ ਥੋੜੀ ਬਹੁਤੀ ਦਿੰਦੀ ਆ ਤੇ ਉਹਦੇ ਨਾਲ ਸਲਾਹ ਰੱਖਿਆ ਕਰ, ਤੂੰ ਤਾਂ ਕਿਤੇ ਮੰਨਦੀ ਨਹੀਂ ਗੱਲ। ਹੁਣ ਉਹਨੇ ਹੀ ਸਾਰਾ ਕੁਝ ਦੱਸਿਆ ਮੈਨੂੰ, ਨਾ ਦੱਸਦੀ ਤੁਹਾਨੂੰ ਕਿੱਥੋਂ ਪਤਾ ਲੱਗਣਾ ਹੈ।
ਚੱਲ ਮੰਮੀ, ਹਾਂ ਤੇ ਨਾ ਸਭ ਤੋਂ ਵਧੀਆ ਹੋਇਆ ਵਾ, ਤੇ ਨਾਲੇ ਆਹ ਵਾਲੀ ਗੱਲ ਛੱਡੋ ਹੁਣ, ਤੇ ਮੈਨੂੰ ਇਹ ਦੱਸੋ ਵੀ ਜਾਣਾ ਕਿੱਦਣ ਵਾ, ਪਤਾ ਤਾਂ ਲੱਗੇ ਫੇਰ ਹੀ ਗੱਲਬਾਤ ਕਰਾਂਗੇ ਜਿਹੜੀ ਹੈਗੀ ਆ। ਤੇ ਕੋਈ ਨਹੀਂ ਆ, ਮੈਂ ਮੰਮੀ ਨੂੰ ਫੋਨ ਕਰਕੇ ਪੁੱਛਦੀ ਆ ਇੱਕ ਵਾਰ, ਭਲਾ ਉਹ ਵੀ ਦੱਸਦੇ ਆ। ਮੈਂ ਪੁੱਛਦੀ ਆ ਵੀ ਰਿਸ਼ਤਾ ਕਿਹੜੇ ਟੱਬਰ 'ਚ ਹੋਣ ਦਿਆ ਵਾ, ਫੇਰ ਹੀ ਪਤਾ ਲੱਗੂਗਾ।
ਆਹੋ ਤਾਂ ਫੋਨ ਕਰਕੇ ਤੇ ਪੁੱਛ ਆਪਣੀ ਮੰਮੀ ਨੂੰ, ਫੇਰ ਹੀ ਜਾਣ ਵਾਲੀਆਂ ਬਣਾਂਗੀਆਂ। ਫਿਰ ਬੰਦਾ ਜਾ ਕੇ ਖਲੋਣ ਵਾਲਾ ਬਣਦਾ ਵੀ ਉੱਥੇ ਕਿ- ਕਿਹਦੇ ਘਰ ਹੋਣ ਡਿਆ ਕਿੱਥੇ ਨਹੀਂ, ਹਨਾ।
ਚੱਲ ਕੋਈ ਨਹੀਂ ਅੰਮੀ, ਤੁਸੀਂ ਨਾ ਟੈਨਸ਼ਨ ਲਓ, ਆਪਾਂ ਜਾਂਦੇ ਹਾਂ ਹੁਣੇ ਤਿਆਰ ਹੋ ਕੇ।
ਤੇ ਇਹ ਆ ਕਿ ਹੁਣ ਇੰਨੀ ਕੁ ਗੱਲ ਨਾ ਲਵਲੀ ਨੂੰ ਨਾ ਪਤਾ ਲੱਗੇ। ਜੇ ਉਹਨਾਂ ਨੂੰ ਪਤਾ ਲੱਗ ਗਈ ਨਾ ਤਾਂ ਉਹਨਾਂ ਨਾ ਸਾਨੂੰ ਜਾਣ ਦੇਣਾ ਵਾ ਤੇ ਨਾ ਕੋਈ ਕੰਮ ਕਰਨ ਦੇਣਾ ਵਾ।
ਠੀਕ ਆ। ਨਹੀਂ ਨਹੀਂ, ਤੂੰ ਲਵਲੀ ਨਾ ਨਾਂ ਲਈ, ਉਦਾਂ ਹੀ ਆਖਾਂਗੇ ਸ਼ਹਿਰ ਚੱਲੀਆਂ।
ਆਹ ਨਾਲੇ ਉਹ ਵੀ ਗਏ ਆ ਡਿਊਟੀ, ਜਦੋਂ ਨੂੰ ਉਹਨਾਂ ਨੇ ਆਉਣਾ ਵਾ ਉਦੋਂ ਨੂੰ ਆਪਾਂ ਉੱਦਾਂ ਹੋ ਕੇ ਆ ਜਾਣਾ ਵਾ।
ਆਹੋ।
ਹਾਲੇ ਟਾਈਮ ਬੜਾ ਵਾ।
ਚੱਲ ਫਿਰ ਇਹੋ ਕੰਮ ਕਰਨੇ ਆ।
ਆਹੋ ਤੇ ਚਲੋ ਫਿਰ ਮੇਰਾ ਇਰਾਦਾ ਹੋ ਹੀ ਜਾਈਏਗਾ।
ਚੱਲ ਠੀਕ ਆ, ਚੱਲ ਉੱਠ ਕੇ ਤੇ ਕੱਪੜੇ ਪਾ, ਮੈਂ ਤੇ ਪਾਏ ਹੀ ਨੇ।
ਉਹ ਮੰਮੀ ਤਿਆਰ ਹੁੰਦਿਆਂ ਟਾਈਮ ਲੱਗ ਜਾਣਾ ਵਾ।
ਹੂੰ। ਅੱਛਾ।
ਤਿਆਰ ਹੋਣ ਡੈ ਪਏ ਨਾ ਤਾਂ ਘੰਟਾ ਤੋਂ ਉੱਦਾਂ ਲੱਗ ਜਾਣਾ ਫਿਰ। ਤੇ ਚਲੋ ਤੁਸੀਂ ਚੰਗੇ ਭਲੇ ਆ, ਉੱਥੇ ਨਾਨਕੇ ਜਾਣਾ, ਉਹਨਾਂ ਕਿਹੜਾ ਪਹਿਲੀ ਵਾਰ ਵੇਖਣਾ।
ਚੱਲ ਫਿਰ ਆ ਜਾ, ਆ ਜਾ, ਆ ਜਾ ਫਿਰ।
ਤਾਈ ਜੀ, ਤੁਸੀਂ ਰਿਸ਼ਤਾ ਕਿੱਥੇ ਦੇ ਆ ਕਰਨ?
ਹਾਂਜੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ।
ਕਿਉਂ, ਕੀ ਗੱਲ, ਚੰਗਾ ਨਹੀਂ ਆ?
ਗੱਲ ਕੀ ਹੋਣੀ ਆ, ਪਤਾ ਨਾ ਮਾਂ ਪਿਓ ਤੇ ਕੁੜੀ ਦਾ ਸਿਰ ਤੇ ਹੈ ਨਹੀਂ ਆ, ਤੇ ਰਹਿੰਦੀ ਆ ਆਪਣੀ ਭੈਣ ਕੋਲ।
ਹੂੰ। ਅੱਛਾ। ਅੱਛਾ।
ਤੇ ਭੈਣ ਨੇ ਤੁਹਾਨੂੰ ਪਤਾ ਵਾ ਕਿੰਨੀ ਕੁ ਜਾਚ ਸਿਖਾਉਣੀ ਕੰਮ ਕਰਦੀ। ਉਹਨੇ ਉਦਾਂ ਹੀ ਉਹਦੀ ਮੱਤ ਮਾਰੀ ਆ, ਸ਼ਦੈਨ ਜੀ ਬਣੀ ਰਹਿੰਦੀ ਆ, ਨਾ ਕੋਈ ਲੀੜਾ ਕੱਪੜਾ ਪਾਉਣ ਦੀ ਜਾਚ ਵਾ ਉਹਨੂੰ, ਤੇ ਕੰਮ ਦੀ ਤੇ ਬਿਲਕੁਲ ਜਾਚ ਹੈ ਨਹੀਂ ਉਹਨੂੰ।
ਅੱਛਾ। ਅੱਛਾ। ਇੰਨਾ ਇੰਨਾ ਧੋਖਾ, ਦੱਸ।
ਤੇ ਤੁਹਾਨੂੰ ਉਦਾਂ ਉਹ ਕੀ ਕਹਿੰਦੇ ਸੀ ਵੀ ਚੰਗੇ?
ਅੱਛਾ, ਮੈਨੂੰ ਤਾਂ ਤੇਰੇ ਕੋਲ ਪਤਾ ਲੱਗਾ, ਮੈਨੂੰ ਤਾਂ ਬਲਜੀਤ ਕਹਿੰਦੀ ਕੁੜੀ ਬੜੀ ਚੰਗੀ ਆ, ਉਹਨੇ ਤਾਂ ਸਿਫਤਾਂ ਬੜੀਆਂ ਕੀਤੀਆਂ ਕੁੜੀ ਦੀਆਂ, ਤੇ ਮੈਨੂੰ ਤਾਂ ਤੇਰੇ ਕੋਲ ਪਤਾ ਲੱਗਾ।
ਭੈਣ ਜੀ ਜਦੋਂ ਭੈਣ ਜੀ ਜਦੋਂ ਰਿਸ਼ਤਾ ਕਰਨਾ ਹੋਏ ਨਾ, ਪਤਾ ਕਰ ਲੈਣਾ ਚਾਹੀਦਾ ਵਾ, ਕਿਉਂਕਿ ਮੈਂ ਤਾਂ ਕਹਿ ਨਹੀਂ ਸਕਦੀ, ਹੈ ਤੇ ਮੇਰੀ ਨੂੰਹ ਦੀ ਭੈਣ ਵਾ, ਪਰ ਚੱਲ ਚੰਗਾ ਹੋਇਆ ਮੈਂ ਕਿਹਾ ਵੀ ਮੁੰਡਾ ਨਾ ਕਿਤੇ ਫਸ ਜੇ ਵਿਚਾਰਾ, ਮੈਂ ਦੱਸ
ਆਹ ਠੀਕ।
ਨਾਲੇ ਪਤਾ ਨਾ ਮੰਮੀ ਕੀ ਆ, ਅਸੀਂ ਤੇ ਚਲੋ ਭਲਾ ਸੋਚਣ ਦੇ ਆ ਵੀ ਮੁੜ ਕੇ ਕੱਲ ਨੂੰ ਹਨਾ ਮੁੰਡਾ ਚਲੋ ਚੰਗਾ ਵਾ, ਕੰਮਕਾਰ ਵਧੀਆ ਕਰਦਾ, ਤੇ ਮੁੜ ਕੇ ਫੇਰ ਐਵੇਂ ਤਾਈ ਜੀ ਤੁਸੀਂ ਫਸੋਗੇ।
ਦਿੰਨੀ ਹਾਂ।
ਅਸੀਂ ਤੇ ਸੋਚਣ ਦੇ ਆ ਭਲਾ ਹੀ, ਤੇ ਅੱਗੇ ਤੁਸੀਂ ਮਰਜ਼ੀ ਵੇਖ ਲਓ ਆਪਣੀ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ, ਕਿਉਂਕਿ ਮੁੜ ਕੇ ਫੇਰ ਸਾਡੀ ਆ ਰਿਸ਼ਤੇਦਾਰੀ ਆਪਸ ਵਿੱਚ, ਤੇ ਜੇ ਲਾਗੇ ਇਦਾਂ ਰਿਸ਼ਤਾ ਹੋ ਗਿਆ ਨਾ ਮੁੜ ਕੇ ਗੱਲਾਂ ਬਾਤਾਂ ਸਾਨੂੰ ਵਿੱਚ ਹੋਣੀਆਂ ਵਾ।
ਉਹ
ਮੈਨੂੰ ਤਾਂ ਤਾਈ ਜੀ ਇਹ ਹੀ ਵੀ ਚਲੋ ਸਾਡੀ ਰਿਸ਼ਤੇਦਾਰੀ ਆ ਤੇ ਤਾਈ ਐਵੇਂ ਕਿਤੇ ਰਿਸ਼ਤਾ ਕਰਕੇ ਨਾ ਉੱਥੇ ਫਸ ਨਾ ਜਾਵੇ।
ਤੇ
ਅੱਗੇ ਤੁਸੀਂ ਵੇਖ ਲਓ ਸੋਚ ਵਿਚਾਰ ਕੇ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ।
ਚੱਲ ਵਧੀਆ ਹੋਇਆ ਤੁਸੀਂ ਦੱਸ ਦਿੱਤਾ, ਮੈਂ ਤਾਂ ਫਸ ਹੀ ਜਾਣਾ ਸੀ, ਮੈਨੂੰ ਤੇ ਬਲਜੀਤ ਨੇ ਫਸਾ ਹੀ ਦੇਣਾ ਸੀ ਨਾ ਫਿਰ, ਨਾ ਤੁਸੀਂ ਦੱਸ ਦਿੱਤੇ। ਤੁਸੀਂ ਤਾਂ ਸਾਡੇ ਆਪਣੇ ਚੱਲ ਦੱਸ ਦਿੱਤਾ ਤੇ ਪਤਾ ਲੱਗ ਗਿਆ, ਨਹੀਂ ਤਾਂ ਆਪਾਂ ਤੇ ਫਸ ਹੀ ਜਾਣਾ ਸੀ ਨਾ ਫਿਰ।
ਭੈਣ ਜੀ, ਬਲਜੀਤ ਨੇ ਤੇ ਉਹਨਾਂ ਦਾ ਹੀ ਸੋਚਣਾ ਵਾ ਵੀ ਭੈਣ ਲੱਗਦੀ ਆ, ਤੁਹਾਡਾ ਥੋੜਾ ਸੋਚਣਾ।
ਉਹਨਾਂ ਦੇ ਹੂੰ।
ਉਹ ਤੇ ਇਹਦੇ ਨਾਲ ਰੱਬ ਵੱਲੋਂ ਪਤਾ ਲੱਗ ਗਿਆ ਵੀ ਇਹਦੀ ਰਿਸ਼ਤੇਦਾਰੀ ਆ।
ਹਾਂ, ਪਤਾ ਲੱਗ ਗਿਆ ਤੇ ਚੱਲ ਤੇ ਮੈਨੂੰ ਵੀ ਲੱਗ ਗਿਆ, ਚੰਗਾ ਹੋਇਆ।
ਨਾਲੇ ਪਤਾ ਨਾ ਤਾਈ ਜੀ ਕੀ ਆ, ਸਾਨੂੰ ਇਹ ਆ ਹੁਣ ਮੇਰਾ ਤੇ ਭਰਾ ਆ, ਮੈਨੂੰ ਤੇ ਤਰਸ ਆਉਂਦਾ ਉਹਦਾ ਹਨਾ, ਤੇ ਕਿਸੇ ਨੂੰ ਇਹਦੇ ਵਿੱਚ ਕੀ ਆ, ਕਿਸੇ ਨੇ ਤਾਂ ਮਜ਼ਾਕ ਹੀ ਉਡਾਉਣਾ ਨਾ ਬਾਅਦ ਵਿੱਚ ਵੀ ਚੱਲ
ਹਾਂ, ਇਹ ਤੇ ਹੈ। ਆਪਣਾ ਹੀ ਬਣਦਾ ਕੋਈ ਕਿਸੇ ਨਾਲ ਸੱਚ ਦੱਸਦਾ ਕੋਈ, ਓਪਰਾ ਥੋੜੀ ਸੱਚ ਦੱਸਦਾ ਕੋਈ।
ਉਹੀ ਨਾ। ਤੇ ਨਾਲੇ ਹੁਣ ਵੇਖੋ ਵੀ ਕਿੰਨਾ ਕਾਰੋਬਾਰ ਆ ਮੁੰਡੇ ਦਾ ਹੈ, ਬਾਹਰੋਂ ਹੁਣ ਉਹ ਆਇਆ ਆ ਤੇ ਮੁੜ ਕੇ ਉਹੋ ਜਿਹੀ ਸ਼ਦੈਣ ਪੱਲੇ ਪੈ ਜਾਊਗੀ ਜਿਹਨੂੰ ਘਰ ਹੀ ਨਾ ਸਾਂਭਣਾ ਆਇਆ ਕੱਲ ਨੂੰ, ਤੇ ਕੀ ਕਰਨਾ ਉਹਨੂੰ ਲਿਆ ਕੇ?
ਆਹ ਆਇਆ ਵਾ। ਹੂੰ। ਸਾ ਫਾਇਦਾ ਕੀ ਆ? ਆਹ ਫਾਇਦਾ ਕੀ ਆ, ਉਹਦਾ ਮੂੰਹ ਵੇਖਣਾ ਫਿਰ ਲਿਆ ਕੇ।
ਤੇ ਮੁੜ ਕੇ ਐਵੇਂ ਰੋਜ਼ ਦਿਹਾੜੀ ਕਪੱਤ ਰਹੂਗਾ ਘਰ ਦੇ ਵਿੱਚ, ਕੋਈ ਨਾ ਕੋਈ ਗੱਲ ਹੋਊਗੀ।
ਉਹ ਤੇ ਫਿਰ ਹੋਊਗੀ। ਚੱਲ ਚੰਗਾ।
ਇਹ
ਮਾਂ ਸਿਰ ਤੇ ਹੋਵੇ ਨਾ ਤਾਂ ਵੀ ਜਾ- ਚੱਜ ਦੱਸਿਆ ਹੋਵੇ, ਮਾਂ ਤੇ ਸਿਰ ਤੇ ਨਹੀਂ, ਤੇ ਇੱਥੇ ਤੇ ਏਦਾਂ ਹੀ ਭੜਵੰਜਿਆਂ ਵਾਂਗੂ ਫਿਰਦੀ ਰਹਿੰਦੀ ਹੈ।
ਹੂੰ, ਦੱਸਿਆ। ਹੂੰ ਹੂੰ ਦੱਸ, ਚਲੋ ਚੰਗਾ ਹੋਇਆ ਤੁਸੀਂ ਦੱਸ ਦਿੱਤਾ।
ਹਾਂ।
ਉਹ ਤੇ ਮੰਮੀ ਵੀ ਟੈਨਸ਼ਨ ਡੇ ਸੀ ਲੈਣ, ਆਖਣ ਦੇ ਸੀ ਵੀ ਨਹੀਂ ਚਲੋ ਆਪਾਂ ਜਾ ਕੇ ਦੱਸ ਆਈਏ, ਤੇ ਚੱਲ ਇਹ ਆ ਵੀ ਪਹਿਲਾਂ ਹੀ ਬਚਾਅ ਹੋ ਜਾਊਗਾ।
ਹੂੰ। ਚੱਲ ਵਧੀਆ ਕੀਤਾ ਭੈਣਾ ਤੁਸੀਂ ਦੱਸ ਦਿੱਤਾ, ਆਪ ਹੀ ਦੱਸ ਦਿੱਤਾ, ਗੱਲ ਫਾਹ ਪੈ ਜਾਣਾ ਸੀ।
ਹਾਂਜੀ।
ਹੁਣ ਗਾੜੀ ਤੁਸੀਂ ਆਪ ਸੋਚ ਲਿਓ ਜੋ ਕਰਨਾ।
ਚੱਲ ਮੈਂ ਕਰਨੀ ਫੋਨ ਹੁਣੇ ਬਲਜੀਤ ਨੂੰ ਵੀ ਆਪਾਂ ਨੇ ਰਿਸ਼ਤਾ ਕਰਨਾ, ਸਾਡੀ ਨਾ ਹੀ ਆ।
ਕਰਨਾ ਕੀ ਆ ਹੋਰ, ਚੰਗਾ ਆ ਟਾਈਮ ਨਾਲ ਜਾਨ ਛੁੱਟ ਗਈ ਆ। ਦੱਸ ਦਿੱਤਾ ਤੁਸੀਂ ਤੇ ਸਾਰਾ ਭੇਤ ਖੁੱਲ ਗਿਆ।
ਹਾਂਜੀ।
ਆਪ ਹੀ ਚੰਗਾ ਜਾਂ ਛੁੱਟ ਕੇ ਜਾਣਾ ਹੀ ਫਸ ਜਾਣਾ ਸੀਗਾ।
ਤੇ ਭੈਣ ਜੀ, ਇੱਕ ਵਾਰੀ ਬੰਦਾ ਫਸ ਜੇ ਨਾ, ਮੁੜ ਕੇ ਨਿਕਲਦਾ ਨਹੀਂ ਆ।
ਫਸ ਜੇ ਬੜੀ ਮੁਸ਼ਕਲ ਹੋ ਜਾਂਦੀ ਆ।
ਹਾਂਜੀ।
ਚੱਲ ਇਹ ਆ ਵੀ ਹੁਣ ਤੇ ਨਾ ਕਰਨੀ ਤਾਈ ਜੀ ਸੌਖੀ ਆ, ਹਨਾ।
ਸੌਖੀ ਆ।
ਚਲੋ ਠੀਕ ਆ ਤਾਈ ਜੀ, ਹੁਣ ਆਪਾਂ ਚੱਲੀਏ, ਇਹਨਾਂ ਨੇ ਵੀ ਡਿਊਟੀ ਤੋਂ ਆ ਜਾਣਾ ਵਾ ਤੇ ਫਿਰ ਹਾਂ ਡਿੱਕਣਾ ਵੀ ਆਈਆਂ ਨਹੀਂ ਹਲੇ, ਹਨਾ।
ਠੀਕ ਹੈ, ਚੰਗਾ। ਚਲੋ ਵਧੀਆ, ਤੁਸੀਂ ਚੰਗਾ ਕੀਤਾ ਦੱਸ ਦਿੱਤਾ ਮੈਨੂੰ।
ਚੰਗਾ ਕਿ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਹਿ ਜਾਓ, ਮੈਂ ਤਾਂ ਕਹਿੰਦੀ ਰੋਟੀ ਖਾ ਕੇ ਜਾਂਦੇ, ਰੋਟੀ ਬਣੀ ਸੀ।
ਨਹੀਂ ਨਹੀਂ, ਠੀਕ ਆ ਤਾਈ ਜੀ, ਫੇਰ ਆਵਾਂਗੇ। ਹੈਂ।
ਕੋਈ ਗੱਲ ਨਹੀਂ, ਫੇਰ ਆ ਜਾਂਗੇ।
ਮੈਂ ਤਾਂ ਨਹੀਂ ਖਾ ਲੈਂਦੀ, ਰੋਟੀ ਬਣੀ ਖਾ ਲੈਂਦੇ ਗਾ।
ਨਹੀਂ, ਕੋਈ ਗੱਲ ਨਹੀਂ ਭੈਣ ਜੀ, ਚੰਗਾ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ।
ਚਲੋ ਠੀਕ ਜੇ ਫਿਰ ਹੈਂ।
ਚੰਗਾ।
ਤੇ ਬਾਕੀ ਫੋਨ ਕਰਕੇ ਦੱਸ ਦਿਓ, ਕੋਈ ਨਹੀਂ।
ਠੀਕ ਹੈ ਠੀਕ ਹੈ।
ਆ
ਆਹ ਤਾਂ ਬਹੁਤ ਵਧੀਆ ਕੀਤਾ ਤੁਸੀਂ। ਆਹ ਤਾਂ ਚੰਗਾ ਹੋਇਆ ਮੈਨੂੰ ਦੱਸਤਾ ਰੁਪਿੰਦਰ ਨੇ, ਮੈਂ ਤੇ ਇਹੋ ਜਿਹੀ ਨੂੰਹ ਲਿਆ ਕੇ ਤੇ ਸਰੀਕੇ ਦੀਆਂ ਗੱਲਾਂ ਸੁਣ ਸੁਣ ਕੇ ਹੀ ਮਰ ਜਾਣਾ ਸੀ, ਮੇਰਾ ਤਾਂ ਜੀਣਾ ਹਰਾਮ ਹੋ ਜਾਣਾ ਸੀ। ਆਹ ਤਾਂ ਵਧੀਆ ਹੋਇਆ ਨਾ ਦੱਸ ਦਿੱਤਾ ਤੇ ਬਚ ਗਈ ਮੈਂ ਤੇ। ਹੁਣੇ ਦੱਸਣੀ ਬਲਜੀਤ ਨੂੰ ਫੋਨ ਕਰਕੇ ਵੀ ਮੇਰੇ ਵੱਲੋਂ ਨਾ ਹੀ ਉਹ ਰਿਸ਼ਤੇ ਦੀ, ਇਹੋ ਜਿਹਾ ਰਿਸ਼ਤਾ ਮੈਨੂੰ ਨਹੀਂ ਚਾਹੀਦਾ, ਮੈਂ ਕੁਆਰਾ ਰੱਖ ਲੂੰ, ਮੈਨੂੰ ਨਹੀਂ ਚਾਹੀਦਾ ਇਹੋ ਜਿਹਾ ਰਿਸ਼ਤਾ।
ਮੰਮੀ ਕਿੱਥੇ ਗਏ ਸੀ?
ਉਹ ਤਾਂ ਦਵਾਈ ਮੁੱਕੀ ਸੀ, ਉਹ ਲੈਣ ਗਈ ਸੀ।
ਅੱਛਾ ਅੱਛਾ,
ਮੈਂ ਉਹਨੂੰ ਫਿਰ ਨਾਲ ਲੈ ਗਈ ਪਿੰਦਰ ਨੂੰ, ਮੈਂ ਚੱਲ ਕੱਲੀ ਮੈਂ ਕਿੱਥੇ ਤੁਰੀ ਫਿਰਾਂਗੀ।
ਠੀਕ ਹੈ ਠੀਕ ਹੈ।
ਚਲੋ ਮੰਮੀ, ਪੀਓ ਤੁਸੀਂ ਪਾਣੀ ਪੂਣੀ।
ਚੰਗਾ।
ਆ ਗਏ ਤੁਸੀਂ? ਪੀਤਾ ਚਾਹ ਪਾਣੀ ਕਿ ਨਹੀਂ?
ਉਹ ਚਾਹ ਪਾਣੀ ਕਿੱਥੇ ਪੀਤਾ, ਲੰਘਦਾ ਵਾ ਚਾਹ ਪਾਣੀ ਅੰਦਰ।
ਕਿਉਂ,
ਓਏ ਆਪ ਤੇ ਤੁਸੀਂ ਦੋਵੇਂ ਜਣੀਆਂ ਚਲ ਗਈਆਂ ਸੀ।
ਕੀ ਹੋਇਆ ਵਾ?
ਉਹਦੇ ਪਤਾ ਕਿੰਨੇ ਫੋਨ ਆ ਗਏ ਆ ਮੈਨੂੰ।
ਕੀ ਆਂਦਾ ਵਾ?
ਉਹ ਮੈਂ ਤੇ ਚੁੱਕਿਆ ਹੀ ਨਹੀਂ ਆ, ਆਖਣਾ ਉਹਨੇ ਕੀ ਆ।
ਹੂੰ।
ਉਹ ਗੱਲ ਹੀ ਆਖਣ ਡਿਆ ਵਾ ਕਿ ਵੀ ਰੁਪਈਆ ਲੱਖ ਦਓ ਮੈਨੂੰ।
ਚੱਲ ਜੇ ਮੰਗਣ ਦਿਆ ਵਾ ਨਾ ਤੇ ਦੇ ਦੋ ਫਿਰ, ਕੀ ਕਰਨਾ ਵਾ? ਦੇਣੇ ਹੀ ਪੈਣੇ ਆ।
ਪਰ ਦੋ ਲੱਖ ਦੇ ਥੱਲੇ ਤੇ ਆ ਗਏ ਨਾ ਅਸੀਂ, ਕੰਮ ਤੇ ਫੇਰ ਨਹੀਂ ਹੋਇਆ। ਜੇ ਹੁਣ ਲੱਖ ਦੇ ਦਿੱਤਾ ਨਾ, ਉਹਨਾਂ ਨੂੰ ਲਾਲਚ ਪੈ ਜਾਣਾ ਵਾ। ਸਵੇਰੇ ਇੱਕ ਵਾਰੀ ਮੈਂ ਫੋਨ ਚੁੱਕਿਆ ਉਹਦਾ ਤੇ ਆਂਦਾ ਵੀ ਰੁਪਈਆ ਲੱਖ ਦੇ, ਨਹੀਂ ਤੇ ਸੋਚ ਲਾ ਤੇਰਾ ਕੀ ਬਣਨਾ। ਤੇ ਤੂੰ ਤੇ ਮੈਨੂੰ ਫਸਾਤਾ ਵਾ ਕਸੂਤੇ ਥਾਂ ਹੀ। ਮੈਂ ਤੈਨੂੰ ਵੜਦਾ ਹੁੰਦਾ ਸੀ ਵੀ ਇੱਦਾਂ ਦਾ ਕੰਮ ਨਾ ਕਰੀਏ, ਇਹ ਮੁੜ ਕੇ ਸਾਡੇ ਤੇ ਭਾਰੀ ਪੈਣਾ ਹੀ, ਤੇ ਉਹ ਗੱਲ ਹੀ ਹੋ ਗਈ।
ਆਹ ਤੇ ਨਾ ਬਿਪਤਾ ਹੀ ਪਲ ਗਈ ਸੀ ਆਪਣੇ ਗੱਲ। ਮੈਨੂੰ ਕੀ ਪਤਾ ਸੀ ਪਿੱਛੇ ਕੀ ਕਰਦੇ ਕਰਦੇ ਸਾਡੇ ਗੱਲ ਤੇ ਸਾਰਾ ਕੁਝ ਪੈ ਜਾਣਾ ਆਹ ਤੇ ਉਲਟ ਕੰਮ ਹੋ ਗਿਆ ਵਾ। ਤੇ ਚੱਲ ਹੁਣ ਏਦਾਂ ਕਰੋ, ਜਿਹੜਾ ਲੱਖ ਬਣਦਾ ਉਹ ਤਾਂ ਉਹਨਾਂ ਦਾ ਦਓ ਹਾਂ, ਤੇ ਜੇ ਡਰਾਵਾ ਦੇਣਗੇ ਕੋਈ ਵੀ ਸਾਨੂੰ ਹੋਰ ਪੈਸੇ ਚਾਹੀਦੇ ਚਾਹੇ ਕਿੱਦਾਂ ਵਾ, ਆਪਾਂ ਥਾਣੇ ਰਿਪੋਰਟ ਦੇ ਦਾਂਗੇ ਵੀ ਇਦਾਂ ਕਰਕੇ ਸਾਨੂੰ ਤੰਗ ਕਰਨ ਦੇ ਆ। ਉੱਥੇ ਕਿਹੜਾ ਨਾ ਕੋਈ ਸਬੂਤ ਵਾ ਕੋਈ, ਗੱਲ ਤੇ ਮੂੰਹ ਨਾਲ ਹੀ ਹੋਈ ਆ ਨਾ, ਤਾਂ ਬੰਦਾ ਜਿੱਧਰ ਨੂੰ ਮਰਜ਼ੀ ਬਦਲ ਲੇ।
ਉਹ ਸਬੂਤ ਹੋਵੇ ਚਾਹੇ ਨਾ ਹੋਏ, ਮੁੜ ਕੇ ਜੇ ਕਿਤੇ ਉਹਨਾਂ ਨੂੰ ਭਿਣਕ ਲੱਗ ਗਈ ਨਾ ਤੇ ਨਾ ਲੱਗ ਜਾਣਾ, ਤੇ ਫਿਰ ਕੀ ਕਰਾਂਗੇ?
ਚੱਲ ਕੋਈ ਨਹੀਂ ਆ, ਤੁਸੀਂ ਇੱਕ ਵਾਰ ਪੈਸੇ ਜਿੰਨੇ ਉਹਨਾਂ ਦੇ ਬਣਦੇ ਆ ਨਾ ਉਹ ਤੁਸੀਂ ਦਓ ਤੇ ਖਹਿੜਾ ਛਡਾਓ ਆਪਣਾ। ਤੇ ਨਾਲੇ ਨਾ ਮੰਮੀ ਨੂੰ ਵੀ ਸ਼ੱਕ ਜਿਹਾ ਹੋਣ ਦਿਆ ਵਾ ਇਹ ਵੀ ਗੱਲ।
ਮੰਮੀ ਨੂੰ ਕਿੱਦਾਂ ਸ਼ੱਕ ਹੋ ਗਿਆ?
ਕੱਲ ਨਹੀਂ ਸੀ ਆਪਾਂ ਡਏ ਅੰਦਰ ਗੱਲਾਂ ਕਰਨ, ਤੇ ਉਦੋਂ ਕਿਤੇ ਪੈਸਿਆਂ ਪੈਸਿਆਂ ਦੀ ਗੱਲ ਕਿਤੇ ਸੁਣ ਲਈ ਹੋਣੀ ਮੰਮੀ ਨੇ।
ਹੂੰ। ਆਹੋ।
ਉਹ ਤੇ ਮੈਂ ਫੇਰ ਗੋਲ ਮੋਲ ਜੀ ਕਰਕੇ ਤੇ ਮੈਂ ਦੱਸਿਆ ਮੰਮੀ ਉਹ ਪੈਸੇ ਤੇ ਲੈਣ ਵਾਲੇ ਸੀ ਇਹਨਾਂ ਦੇ ਮੁੰਡੇ ਕੋਲੋਂ ਕਿਸੇ ਦੇ, ਤੇ ਉਹ ਗੱਲਬਾਤ ਚੱਲਣ ਦੀ ਸੀ, ਬਹਾਨਾ ਮਾਰਿਆ, ਹੁਣ ਕੀ ਕਰਨਾ ਸੀ।
ਹੂੰ।
ਤੇ ਇਹ ਆ ਵੀ ਧਿਆਨ ਨਾਲ ਗੱਲ ਕਰਿਆ ਕਰੋ ਜਿਹੜੀ ਘਰ 'ਚ ਕਰਨੀ ਹੁੰਦੀ ਹੈ। ਮੰਮੀ ਨੂੰ ਵੀ ਸ਼ੱਕ ਜਿਹਾ ਹੋਣ ਦਿਆ ਵਾ।
ਉਹ ਧਿਆਨ ਨਾਲ ਤੇ ਹੁਣ ਹੋ ਗਈਆਂ ਜਿਹੜੀਆਂ ਗੱਲਾਂ ਕਰਨੀਆਂ ਸੀ। ਸ਼ਾਮਾਂ ਨੂੰ ਫਿਰ ਦੇ ਆਉਣਾ ਰੁਪਈਆ ਲੱਖ, ਕੀ ਕਰਨਾ ਹੁਣ?
ਉਹ ਦੇ ਆਓ, ਕੋਈ ਗੱਲ ਨਹੀਂ ਆ, ਇੰਨੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਥੋੜੇ ਪੈਸੇ ਆ, ਕੋਈ ਗੱਲ ਨਹੀਂ ਆ।
ਹੈਂ, ਤੈਨੂੰ ਥੋੜੇ ਪੈਸੇ ਨਹੀਂ ਨਾ ਲੱਗਦੇ, ਮੁਫਤ 'ਚ ਹੀ ਜਾਣਾ ਨਾ ਦੋ ਲੱਖ ਰੁਪਈਆ।
ਚੱਲ ਕੋਈ ਗੱਲ ਨਹੀਂ ਆ, ਜਿਹੜੇ ਦੇਣੇ ਉਹ ਦੇਣੇ ਹੀ ਪੈਣੇ ਆ, ਹੁਣ ਦਿੱਤਿਆਂ ਖਲਾਸੀ ਹੋਣੀ ਹੈ।
ਪੈਸੇ ਦਿੱਤਿਆਂ ਖਲਾਸੀ ਹੋ ਜੇ ਨਾ ਤਾਂ ਵੀ ਆ, ਕੀ ਪਤਾ ਉਹਨਾਂ ਨੇ ਮੰਨਣਾ ਬਾਅਦ ਚੋਂ ਕਿ ਨਹੀਂ ਮੰਨਣਾ, ਫੇਰ ਅਗਲੇ ਧਮਕੀ ਦੇਣਗੇ ਵੀ ਅਸੀਂ ਦਲਜੀਤ ਨੂੰ ਦੱਸ ਦੇਣਾ ਸਾਰਾ ਕੁਝ।
ਮੈਂ ਤੁਹਾਨੂੰ ਕਹਿਣ ਤੇ ਦਈ ਆ ਵੀ ਜੇ ਕੁਛ ਕਹਿਣਗੇ ਤਾਂ ਤੁਸੀਂ ਥਾਣੇ ਦੱਸ ਕੇ ਆਇਓ, ਉਹ ਕਿਹੜੇ ਕੰਮ ਨੂੰ ਬੈਠੇ ਆ ਉੱਥੇ?
ਉਹ ਚੱਲ ਜਾ, ਚਾਹ ਬਣਾ ਘੁੱਟ ਜਾ ਕੇ।
ਐਵੇਂ ਹੀ।
ਥਾਣੇ ਤੇਰਾ ਇਰਾਦਾ ਉਹਨਾਂ ਨੇ ਝੱਟ ਸੁਣ ਲੈਣੀ ਹੈ ਮੇਰੀ ਕਿ ਥਾਣਾ ਥਾਣਾ ਇਹਨੇ ਲਾਇਆ ਵਾ, ਥਾਣੇ ਜਾ ਕੇ ਦੱਸਾਂਗੇ ਤੇ ਉਲਟੀ ਸਾਡੇ ਤੇ ਕਾਰਵਾਈ ਪੈਣੀ, ਜਿਹੜਾ ਨਹੀਂ ਵੀ ਨਾਂ ਲੱਗਣਾ ਤਾਂ ਵੀ ਲੱਗਣਾ। ਘਰੇ ਬੈਠੀ ਸਕੀਮਾਂ ਲਾਈ ਜਾਂਦੀ ਹੈ।